ਮੈਂ ਹੁਣ ਨਹੀਂ ਜੀ, ਇਹਨੂੰ ਤੁਸੀਂ 10-15 ਦਿਨ ਸੈਟਲ ਕਰ ਲਓ। ਮੇਰੀ ਰਿਕੁਐਸਟ ਹੈ, ਪਿੰਡਾਂ ਪਿੰਡਾਂ ਚੋਂ ਤੇ ਲੋਕ ਵੀਡੀਓ ਪਾਉਂਦੇ ਨੇ ਜੀ, ਇੱਥੋਂ ਰੇਤ ਨਜਾਇਜ਼ ਮਾਈਨਿੰਗ ਹੋਣ ਡਈ ਹੈ, ਨਜਾਇਜ਼ ਮਾਈਨਿੰਗ।
I will get it action taken immediately.
ਮਤਲਬ ਇਹਦੇ ਤੇ ਜੇ ਤੁਸੀਂ ਨਹੀਂ ਸਖਤੀ ਕਰ ਸਕਦੇ, ਫਿਰ ਕੋਈ ਵੀ ਨਹੀਂ ਕਰ ਸਕਦਾ। ਮੇਰੇ ਆਪਣੇ ਪੋਲੀਟੀਕਲ ਲਾਈਫ 'ਚ ਚੌਥਾ ਪੰਜਵਾਂ ਹੈ ਜੀ ਇਹ, ਜਿਹੜੇ ਰੇਤਾ ਕਰਕੇ ਬੰਨ੍ਹ ਟੁੱਟਦੇ ਨੇ। ਮੇਰੇ ਕਹਿਣ ਦਾ ਭਾਵ ਵੀ ਇੰਨਾ ਨੁਕਸਾਨ ਹੋ ਗਿਆ, ਲੋਕ ਅਜੇ ਵੀ ਨਾ ਘਬਰਾਉਣ ਤੇ ਕੋਈ ਗੱਲ ਨਹੀਂ ਨਾ ਬਣਦੀ। ਇਸੇ ਕੰਮ ਇਹ
ਦਰਿਆ ਤੋਂ ਲੋਕ ਬਾਅਦ ਵਿੱਚ ਡੁੱਬਦੇ ਨੇ, ਸਭ ਤੋਂ ਪਹਿਲਾਂ ਡਰੇਨ ਦੇ ਵਿੱਚੋਂ ਪਾਣੀ ਆ ਕੇ ਡੁੱਬ ਜਾਂਦੇ ਆ। ਕੋਈ ਧਿਆਨ ਨਹੀਂ ਦਿੰਦਾ। ਇੱਥੇ ਪਾਰਟੀਆਂ ਬਾਜ਼ੀਆਂ ਚੱਲਦੀਆਂ ਨੇ, ਜੇ ਕੋਈ ਸ਼ਿਕਾਇਤ ਕਰਦਾ ਉਹਦੇ ਘਰ ਲੋਕੀ ਡਾਂਗਾਂ ਲੈ ਕੇ ਚੱਲ ਜਾਂਦੇ ਆ।
ਮੈਂ ਆਪਦੀ ਗੱਲ ਤੋਂ ਕਦੀ ਮੁੱਕਰਦਾ ਨਹੀਂ ਹੁੰਦਾ। ਜਦੋਂ ਮਰਜ਼ੀ ਫੋਨ ਲਾ ਦਿਓ, ਕੋਈ ਇੱਥੇ ਡੀਜ਼ਲ, ਕੋਈ ਇੱਥੇ ਟਰੈਕਟਰ, ਕੋਈ ਇੱਥੇ ਮਿੱਟੀ ਜਾਂ ਕਿਸੇ ਤਰੀਕੇ ਦੀ ਵੀ ਸੇਵਾ, ਚਾਹੇ ਨਗਦ ਪੈਸਿਆਂ ਨਾਲ ਤੁਸੀਂ ਕਿਸੇ ਕੋਲ ਲੇਬਰ ਕਰਾਉਣੀ ਆ, ਸਾਡੀ ਡਿਊਟੀ ਲਾ ਦਿਓ, ਅਸੀਂ ਹਾਜ਼ਰ ਆ ਜੀ। ਜਿਹਦੇ ਜਿਹਦੇ ਪੈਲੀ 'ਚ ਰੇਤ ਆਈ, ਉੱਥੇ ਹੀ ਮਾਫੀਆ ਨੇ ਠੇਕੇ ਕਰ ਲਏ, ਐਮਐਲਏ ਦੇ ਨਾਲ ਰਲ ਕੇ, ਲੀਡਰਾਂ ਦੇ ਨਾਲ ਰਲ ਕੇ। ਕੋਈ ਕਿਸਾਨ ਥੋੜ੍ਹੀ ਰੇਤ ਚੁੱਕਣ ਡਿਆ, ਕਿਸਾਨ ਨੂੰ ਤੇ ਮਿਲਦਾ ਮੇਰੇ ਖਿਆਲ 2-3 ਹਜ਼ਾਰ ਰੁਪਈਆ, ਦੋ ਵੀ ਨਹੀਂ ਮਿਲਦਾ ਜੀ। ਆਪਣਾ ਟਿੱਪਰ ਵਿਕਦਾ ਵਾ 60-60 ਹਜ਼ਾਰ ਰੁਪਈਏ ਦਾ। ਤੇ ਕੀ ਦੋਸਤੋ, ਮੈਂ ਖੜ੍ਹਾ ਵਾਂ ਸਿੰਘੋਕੇ ਪਿੰਡ ਅਜਨਾਲੇ ਦੇ ਵਿੱਚ, ਜਿਹਦੇ ਬੰਨ੍ਹ ਦੇ ਉੱਤੇ ਆਏ ਆ। ਪਿਛਲੇ ਪਾਸੇ ਮੇਰੇ ਰਾਵੀ ਦਰਿਆ ਜਿਹੜਾ ਵਗਣ ਡਿਆ ਔਰ ਸਾਰਾ ਪਿੰਡ ਹੀ, ਮਤਲਬ ਪਹਿਲਾਂ ਤੇ 28-29 ਤਰੀਕ ਦਾ ਹੀ ਪਿੰਡ ਸਾਰੇ ਜਿਹੜੇ ਲਾਗੇ ਹੈਗੇ ਆ, ਸਾਰੇ ਹੀ ਬਹੁਤ ਜ਼ਿਆਦਾ ਪਰੇਸ਼ਾਨ ਨੇ, ਫਸਲਾਂ ਖਰਾਬ ਹੋ ਗਈਆਂ, ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਪਿੰਡ ਨੇ। ਇੱਕ ਦਿਨ ਹਫ਼ਤਾ ਕੁ ਪਹਿਲਾਂ ਅਸੀਂ ਨਿੱਸੋਕੇ ਐਤਵਾਰ ਆਏ ਸੀਗੇ, ਉੱਥੇ ਸਾਰੀ ਜਿਹੜਾ ਬੀਜ ਤੇ ਖਾਦ ਦੇ ਕੇ ਗਏ ਆ। ਔਰ ਰਾਤ ਦੀਆਂ ਇਹ ਵੀਡੀਓਜ਼ ਬਹੁਤ ਆ ਰਹੀਆਂ ਸੀ ਮੇਰੇ ਫੋਨ ਦੇ ਉੱਤੇ ਵੀ ਇਹ ਦਰਿਆ ਜਿਹੜਾ ਟੁੱਟਣ ਵਾਲਾ ਵਾ, ਇਹ ਬੰਨ੍ਹ ਟੁੱਟਣ ਵਾਲਾ ਵਾ ਔਰ ਇੱਥੇ ਆ ਕੇ ਕੋਈ ਨਾ ਕੋਈ ਉਪਰਾਲਾ ਕੀਤਾ ਜਾਵੇ। ਔਰ ਆਏ ਅਸੀਂ ਵੈਸੇ ਹੀ ਸਿੰਘੋਕੇ ਪਿੰਡ ਦੇ ਵਿੱਚ ਆਉਣਾ ਸੀ, ਕਿਉਂਕਿ ਅਸੀਂ ਇਹਨਾਂ ਬਹੁਤ ਸਾਰੇ ਮੈਸੇਜ ਫੋਨ ਆਏ ਸੀਗੇ ਵੀ ਸਾਡੀ ਵੀ ਪਿੰਡ ਦੀਆਂ ਲਿਸਟਾਂ ਲਓ ਖਾਦ ਤੇ ਬੀਜ ਵਾਸਤੇ। ਉਹ ਸਿੰਘੋਕੇ ਤੇ ਇੱਕ ਪਿੰਡ ਗੱਗੜ ਆ, ਜਿੱਥੇ ਅਸੀਂ ਆਉਣ ਦਾ ਪ੍ਰੋਗਰਾਮ ਬਣਾਇਆ ਸੀਗਾ ਵੀ ਇਹਨਾਂ ਦੀਆਂ ਲਿਸਟਾਂ ਵੈਰੀਫਾਈ ਕਰਕੇ ਜਿਹੜੇ ਜੈਨੂਅਨ ਪਰਿਵਾਰ ਜਾਂ ਜਿਹੜੇ ਬਿਲਕੁਲ ਹੀ ਗਰੀਬੀ ਰੇਖਾ ਤੋਂ ਠਾਂਹ ਵਾ, ਉਹਨਾਂ ਦੀ ਬਾਂਹ ਫੜ ਲਈ ਜਾਵੇ, ਉਹਨਾਂ ਨੂੰ ਬੀਜ ਤੇ ਖਾਦ ਦਾ ਬੰਦੋਬਸਤ ਕਰ ਦਿੱਤਾ ਜਾਵੇ। ਪਰ ਜਦੋਂ ਮੈਂ ਇੱਥੇ ਆਇਆ, ਰਾਤ ਦੇ ਮੈਸੇਜ ਆਉਣ ਡਏ ਸੀਗੇ ਵੀ ਬੰਨ੍ਹ ਟੁੱਟਣ ਵਾਲਾ ਵਾ, ਤੇ ਮੈਂ ਪਿੰਡ ਵਾਲਿਆਂ ਨੂੰ ਆ ਕੇ ਬੇਨਤੀ ਕੀਤੀ ਸੀ ਵੀ ਸਾਡੇ ਜਿੰਮੇ ਜਿਹੜੀ ਤੁਸੀਂ ਸੇਵਾ ਲਾਉਣੀ ਚਾਹੁੰਦੇ ਹੋ, ਚਾਹੇ ਉਹ ਮਿੱਟੀ ਦੀ ਹੈ, ਚਾਹੇ ਉਹ ਤੋੜਿਆਂ ਦੀ ਹੈ ਖਾਲੀ, ਚਾਹੇ ਉਹ ਡੀਜ਼ਲ ਦੀ ਹੈ, ਚਾਹੇ ਉਹ ਟਰੈਕਟਰ ਮੰਗਾਉਣ ਦੀ ਹੈ, ਸਾਡੇ ਜਿੰਮੇ ਅਸੀਂ ਤੇ ਪੁੱਛਣ ਆਏ ਸੀ ਸੇਵਾ ਔਰ ਕੰਮ ਚੱਲਣ ਡਿਆ ਇੱਥੇ। ਇਹ ਸਰਕਾਰੀ ਤੌਰ ਤੇ ਚੱਲ ਰਿਹਾ ਜੀ ਹੁਣ?
ਔਰ ਡੀਸੀ ਸਾਹਿਬ ਵੀ ਇੱਥੇ ਆਏ ਸੀਗੇ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕੀਤੀ ਆ। ਬਾਕੀ ਤੇ ਚਲੋ ਮੇਰਾ ਕੋਈ ਪੋਲੀਟੀਕਲ ਮਸਲਾ ਨਹੀਂ ਵੀ ਮੈਂ ਕੋਈ ਐਮਐਲਏਆਂ ਦੇ ਨਾਂ ਲਵਾਂ ਜਾਂ ਮੰਤਰੀਆਂ ਦੇ ਨਾਂ ਲਵਾਂ। ਮੈਂ ਉਸ ਮਤਲਬ ਭਲੀ ਮਾਨਸੋ ਲੇਡੀ ਆ, ਚਲੋ ਮੈਨੂੰ ਉਹਦੇ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਵੀ ਮੌਕੇ ਤੇ ਪਹੁੰਚ ਵੀ ਗਈ ਆ। ਮੈਂ ਉਹਨੂੰ ਇੱਕ ਬੇਨਤੀ ਕੀਤੀ ਵੀ ਅੱਜ ਜੋ ਆਪਾਂ ਆ ਕੇ ਇੱਥੇ ਮਿੱਟੀ ਪਾਉਂਦੇ ਫਿਰਦੇ ਆ, ਲੋਕਾਂ ਦੀਆਂ ਮੰਗਾਂ ਸੁਣਦੇ ਫਿਰਦੇ ਆ, ਜਦੋਂ ਥਾਂ ਥਾਂ ਦੇ ਉੱਤੋਂ ਰੇਤਾ ਨਿਕਲਦੀ ਰਹੀ ਆ, ਲੋਕ ਪਿੰਡਾਂ ਦੇ ਵਿੱਚੋਂ ਵੀਡੀਓ ਪਾਉਂਦੇ ਰਹੇ ਨੇ ਜਿੱਥੇ ਬੰਨ੍ਹ ਕਮਜ਼ੋਰ ਹੋਏ ਨੇ ਔਰ ਲੋਕਾਂ ਦੇ ਉੱਤੇ ਡਾਂਗ ਸੋਟਾ ਪਰਚੇ ਤੱਕ ਜਿਹੜਾ ਰੇਤ ਮਾਫੀਆ ਚਲਾਉਂਦਾ ਰਿਹਾ, ਲੋਕਾਂ ਨੂੰ ਇੰਨਾ ਦਹਿਸ਼ਤ ਦੇ ਵਿੱਚ ਰੱਖਿਆ ਗਿਆ, ਲੋਕਾਂ ਨੂੰ ਡਰਾਇਆ ਗਿਆ। ਕਮ ਸੇ ਕਮ ਆਉਣ ਵਾਲੇ ਭਵਿੱਖ 'ਚ ਹੀ ਇਹ ਬੰਦ ਕਰ ਦਿਓ ਵੀ ਨਜਾਇਜ਼ ਜਿਹੜੀ ਮਾਈਨਿੰਗ ਨਹੀਂ ਹੋਣੀ ਚਾਹੀਦੀ। ਅੱਜ ਵੀ ਜੇ ਕਿਸਾਨਾਂ ਨੂੰ ਕੋਈ ਸਹੂਲਤ ਮਿਲੀ ਆ, ਤੁਹਾਡੀ ਜ਼ਮੀਨ ਦੇ ਉੱਤੇ ਕੋਈ ਰੇਤ ਕੱਢ ਲਓ, ਤੁਸੀਂ ਵੇਚ ਲਓ, ਤੇ ਮੇਰਾ ਖਿਆਲ ਆ ਵੀ ਕਿਸਾਨ ਨੂੰ ਤੇ 2000 ਰੁਪਈਆ ਨਹੀਂ ਟਿੱਪਰ ਦਾ ਮਿਲਣ ਡਿਆ। ਉਹੋ ਹੀ ਮਾਫੀਆ ਵੀ ਹੋ ਗਿਆ, ਉਹੋ ਹੀ 100-100 ਟਿੱਪਰ ਤੇ ਉਹੋ ਹੀ 100-100 ਟਰਾਲਾ ਜਿਹੜਾ ਇੱਥੋਂ ਜਾਣ ਡਿਆ ਵਾ। ਫਿਰ ਕੀ ਆਪਾਂ ਸਬਕ ਲੈ ਲੈਂਦੇ ਆ? ਔਰ ਇੱਥੇ ਲੀਡਰ ਆਉਂਦੇ ਨੇ, ਮੈਂ ਹੁਣ ਵੀ ਵੇਖਿਆ, ਮੈਂ ਤਾਂ ਲੋਕਾਂ ਨੂੰ ਵੀ ਕਹਿੰਦਾ ਵੀ ਯਾਰ ਆਪਾਂ ਹੀ ਸ਼ਰਮ ਕਰ ਲਈਏ ਕੁਛ। 100-100 ਤੁਸੀਂ ਬੰਦਾ ਹੁੰਦੇ ਹੋ, ਉਦੋਂ ਮੂੰਹ ਦੇ ਉੱਤੇ ਆਪਾਂ ਮੈਂ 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 ਕਰਦੇ ਰਹਿੰਦੇ, ਉਦੋਂ ਜਵਾਬ ਕਿਉਂ ਨਹੀਂ ਪੁੱਛਦੇ ਵੀ ਭਾਊ ਜੀ ਰੇਤਾ ਕਿਹਨੇ ਪਟਾਈ ਆ, ਰੋਕੀ ਕਿਉਂ ਨਹੀਂ, ਬੰਨ੍ਹ ਜਿਹੜੇ ਮਜ਼ਬੂਤ ਕਰਨੇ ਸੀਗੇ, ਇਹਨਾਂ ਨੂੰ ਬੰਨ੍ਹ ਲਾਉਣੇ ਸੀਗੇ, ਇਹਨਾਂ ਦਾ ਜਾਇਜ਼ਾ ਲੈਣਾ ਸੀਗਾ, ਉਹ ਕਿਉਂ ਨਹੀਂ ਲਿਆ ਗਿਆ? ਸਰਕਾਰ ਕੋਲ ਕਿਹੜਾ ਯੰਤਰ ਨਹੀਂ ਹੁੰਦਾ ਯਾਰ, ਮੈਨੂੰ ਦੱਸੋ ਵੀ ਜਿਹਦੇ ਨਾਲ ਪਤਾ ਲੱਗ ਸਕੇ ਵੀ ਬੰਨ੍ਹ ਕਮਜ਼ੋਰ ਆ, ਇਹਦੀ ਸਟਰੈਂਥ ਕਿੰਨੀ ਆ। ਆਪਾਂ ਜਿੱਥੇ ਪੁਲ ਬਣਾਉਂਦੇ ਉੱਥੇ ਆ ਜਾਂਦੇ ਆ ਨਾ ਪਹੁੰਚ ਕੇ ਉਹ ਪਿੱਲਰ ਜੇ ਗੱਡਣ ਵਾਲੇ ਵੀ ਜ਼ਮੀਨ ਥੱਲੇ ਭਾਰ ਝੱਲੂਗੀ ਕਿ ਨਹੀਂ ਝੱਲੂ, ਤੇ ਇੱਥੇ ਨਹੀਂ ਪਤਾ ਲੱਗ ਸਕਦਾ ਵੀ ਯਾਰ ਇਹ ਟੁੱਟਣ ਵਾਲਾ ਕਿ ਨਹੀਂ ਟੁੱਟਣ ਵਾਲਾ। ਉਦੋਂ ਡੀਸਿਲਟਿੰਗ ਜਿਹੜੀ ਖਲਾਈ ਆ ਉਹ ਕਿਉਂ ਨਹੀਂ ਕੀਤੀ ਗਈ? ਉਦੋਂ ਕੱਲੀ ਰੇਤਾ ਪੁੱਟਣ ਤੇ ਕਿਉਂ ਧਿਆਨ ਦਿੱਤਾ ਗਿਆ ਵਾ? ਲੋਕ ਵੀ ਸਵਾਲ ਨਹੀਂ ਕਰਦੇ ਯਾਰ, ਅਸੀਂ ਮੁਰਦੇ ਲੋਕ ਆ, ਮਤਲਬ ਵੀ ਜੀਂਦੇ ਜਾਗਦੇ ਮੁਰਦੇ ਆ ਵੀ ਜੇ ਕੋਈ ਸਾਡੇ ਸਾਹਮਣੇ ਆ ਜਾਏ ਤੇ ਬਸ ਅਸੀਂ ਵੇਹਨੇ ਆ ਵੀ ਬੰਦੇ ਕਿਸੇ ਨਾਲ 10 ਗਨਮੈਨ ਕਿਹਦੇ ਨਾਲ ਆ, ਤੇ ਉਹ ਬੜੀ ਵੱਡੀ ਤੋਪ ਤੇ ਬੜੀ ਵੱਡੀ ਚੀਜ਼ ਹੋਣਾ ਵਾ। ਉਹ ਤੁਹਾਡੇ ਹੀ ਦਿੱਤੇ ਆ ਯਾਰ, ਅਗਲੀ ਵਾਰੀ ਵੋਟਾਂ ਨਾ ਪਾਓ, ਇੱਕ ਵੀ ਨਹੀਂ ਰਹਿਣਾ ਨਾਲ, ਆਪਾਂ ਪੁਰਾਣਿਆਂ ਨੂੰ ਵੇਹਨੇ ਹੀ ਆ ਨਾ। ਆਪਣਾ ਜ਼ਮੀਰ ਤੇ ਜਗਾਇਆ ਕਰੋ ਯਾਰ। ਮੈਂ ਹੁਣ ਵੀ ਕਹਿੰਦਾ ਕਿਸੇ ਤੋਂ ਕੋਈ ਆਸ ਨਾ ਰੱਖੋ ਮੇਰੇ ਤੋਂ, ਸਾਡੇ ਕੋਲ ਜਿੰਨਾ ਕੁ ਐਫਰਟ ਆ, ਮੈਂ ਸਾਰਿਆਂ ਕੋਲ ਵੈਸੇ ਮਾਫੀ ਮੰਗਦਾ ਵੀ ਹਰ ਘਰ ਅਸੀਂ ਪੂਰਾ ਨਹੀਂ ਕਰ ਸਕਦੇ, ਅਸੀਂ 100-100 ਕਿੱਲੇ ਵਾਲੇ, 50-50 ਕਿੱਲੇ ਵਾਲੇ ਨਹੀਂ ਵਾਹ ਸਕਦੇ, ਨਹੀਂ ਉਹਨਾਂ ਨੂੰ ਬੀਜ ਦੇ ਸਕਦੇ, ਨਹੀਂ ਉਹਨਾਂ ਨੂੰ ਖਾਦ ਦੇ ਸਕਦੇ। ਸਾਡੀ ਇੱਕ ਕੋਸ਼ਿਸ਼ ਆ ਵੀ ਯਾਰ ਕਿਸੇ ਦਾ ਘਰ ਡਿੱਗ ਗਿਆ, ਮਗਰੋਂ ਸਾਨੂੰ ਕੋਈ ਫੋਨ ਆ ਜਾਂਦਾ, ਸਾਡੇ ਪੈਸੇ ਲਵਾ ਦਿਓ ਜੀ ਇਸ ਥਾਂ ਤੇ ਅਸੀਂ ਬੀਜ ਦੇਣਾ ਚਾਹੁੰਦੇ ਆ। ਔਰ ਮੈਂ ਸਭ ਤੋਂ ਪਹਿਲਾਂ ਇਹ ਮੁਹਿੰਮ ਚਲਾਈ ਸੀਗੀ ਕਿ ਬੀਜ ਤੇ ਖਾਦ ਜਿਹੜਾ ਉਹ ਕਿਸਾਨ ਨੂੰ ਦਿੱਤਾ ਜਾਊਗਾ। ਔਰ ਸਾਡੇ ਤੋਂ ਬਾਅਦ ਸੀਐਮ ਵੀ ਕਹਿੰਦਾ ਮੈਂ 5 ਲੱਖ ਜਿਹੜਾ ਉਹ ਬੀਜ ਦੇਣਾ ਵਾ। ਆਉਣ ਕਿੱਥੇ ਡਿਆ ਯਾਰ, ਅਸੀਂ ਤੇ ਵੰਡਣਾ ਵੀ ਸ਼ੁਰੂ ਕਰ ਦਿੱਤਾ। ਇੱਕ ਮੁਹਿੰਮ ਚਲਾਉਣ ਦੀ ਗੱਲ ਹੁੰਦੀ ਆ ਵੀ ਜੇ ਅਸੀਂ ਸ਼ੁਰੂ ਕੀਤੀ ਸਾਡੀ ਰੀਸ ਹੀ ਕਰ ਲਓ ਯਾਰ। ਅਸੀਂ ਘਰ ਬਣਾਉਣੇ ਸ਼ੁਰੂ ਕੀਤੇ, ਚਲੋ ਘਰ ਵੀ ਲੋਕਾਂ ਦੇ ਬਣਨੇ ਸ਼ੁਰੂ ਹੋ ਗਏ, 8-10 ਤੇ ਅਸੀਂ ਬਣਾ ਰਹੇ ਹਾਂ, ਪਰ ਇਹ ਕਿੰਨਾ ਕੁ ਚਿਰ ਸਹਿੰਦੇ ਰਹੋਗੇ, ਕਿੰਨਾ ਕੁ ਚਿਰ ਇਹਨੂੰ ਵੇਖਦੇ ਰਹੋਗੇ ਵੀ ਤੁਹਾਨੂੰ ਹੀ ਕੁੱਟਿਆ ਜਾਂਦਾ, ਤੁਹਾਨੂੰ ਹੀ ਲੁੱਟਿਆ ਜਾਂਦਾ, ਤੁਹਾਡੀ ਉੱਨ ਮੁੰਨ ਕੇ ਭੇਡਾਂ ਦੀ ਤੇ ਤੁਹਾਨੂੰ ਹੀ ਸਵੈਟਰ ਵੰਡਣ ਇੱਥੇ ਆ ਜਾਂਦੇ ਵੀ ਆਹ ਕਰ ਦਿੰਦੇ ਜੀ, ਆਹ ਮਿੱਟੀ ਸਟਾ ਦਿੰਦੇ ਜੀ, ਆਹ ਪੱਥਰ ਲਾ ਦਿੰਦੇ ਆ। ਸਾਰੀ ਮਾਰ ਤੇ ਆਪਾਂ ਨੂੰ ਵੱਜਦੀ ਹੈ ਯਾਰ, ਕਿੱਥੇ ਜਾਂਦਾ ਆਪਣਾ ਟੈਕਸ? ਔਰ ਸਭ ਤੋਂ ਵੱਧ ਮੇਰਾ ਕਿਸਾਨੀ, ਮੈਂ ਫਿਰ ਕਹਿੰਦਾ ਵੀ ਮੇਰਾ ਕੋਈ ਪੇਸ਼ਾ ਨਹੀਂ ਸੀ, ਮੇਰਾ ਕੋਈ ਧੰਦਾ ਨਹੀਂ ਸੀ, ਪਰ ਇਸ ਤਰ੍ਹਾਂ ਮਹੀਨਾ 'ਚ ਪਿੰਡਾਂ ਦੇ ਵਿੱਚ ਫਿਰ ਕੇ ਮੈਨੂੰ ਪਤਾ ਲੱਗਾ ਵੀ ਵਾਕਈ ਕਿਸਾਨ ਪੀੜਤ ਹੈ ਔਰ ਸੱਚੇ ਹੀ ਧਰਨੇ ਦਿੰਦਾ। ਅਸੀਂ ਡਾਇਆ ਲੈਣੀ ਹੋਵੇ, ਇੱਥੇ ਡੀਸੀ ਆ, ਮੈਂ ਇਹਨੂੰ ਵੀ ਮੈਸੇਜ ਕੀਤੇ ਸੀਗੇ, ਮੈਂ ਮੁੱਖ ਮੰਤਰੀ ਤੱਕ ਮੈਸੇਜ ਕੀਤੇ, ਐਸਡੀਐਮ ਤੁਹਾਡਾ ਤੁਰਿਆ ਫਿਰਦਾ ਸੀ, ਮੈਂ ਇਹਨੂੰ ਮੈਸੇਜ ਕੀਤੇ ਵੀ ਡਾਇਆ ਹੀ 300-300 ਰੁਪਈਆ ਬਲੈਕ 'ਚ ਮਿਲਦੀ ਆ ਕਿਸਾਨ ਨੂੰ ਯਾਰ, ਤੁਹਾਡੇ ਕੋਲ ਤੇ ਇਹ ਬੰਦ ਨਹੀਂ ਹੁੰਦੀ ਇਹਦੀ ਬਲੈਕ ਤੇ ਆਪਾਂ ਚਿੱਟੇ ਦੀ ਬਲੈਕ ਕੀ ਬੰਦ ਕਰਨੀ ਆ, ਚਿੱਟਾ ਰੋਕਣਾ ਕਿੱਥੋਂ ਆ, ਨਜਾਇਜ਼ ਸ਼ਰਾਬ ਕਿੱਥੋਂ ਰੋਕਣੀ ਆ?
ਆਹ ਚੀਜ਼ਾਂ ਤੁਸੀਂ ਲੋਕ ਲੜਦੇ ਹੀ ਨਹੀਂ। ਮੈਨੂੰ ਕੋਈ ਕਿਸਾਨ ਨਹੀਂ ਜਿਹੜਾ ਧਰਨਾ ਦੇਣ ਵਾਲਾ ਲੱਭਾ ਵੀ ਯਾਰ ਡਾਇਆ ਮਹਿੰਗੀ ਵਿਕਣ ਡਈ ਆ। ਹਰ ਕਿਸਾਨ ਹੀ ਲੈ ਕੇ ਆਉਂਦਾ, ਚਾਹੇ ਉਹ ਕਿਸਾਨ ਯੂਨੀਅਨ ਵਾਲਾ, ਚਾਹੇ ਉਹ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ। ਮੇਰਾ ਖਿਆਲ ਉਹ ਵੀ ਜਾਂ ਤੇ ਫਿਰ ਉਹ ਆਪ ਲੈ ਲੈਂਦੇ ਨੇ ਠੀਕ ਠਾਕ ਤੇ ਬਾਕੀ ਲੋਕਾਂ ਨੂੰ ਕਹਿੰਦੇ ਆ ਵੀ ਤੁਰੇ ਫਿਰੋ। 350-300 ਰੁਪਈਆ ਬੋਰੀ ਬਲੈਕ 'ਚ ਮਿਲਦੀ, ਸਾਡਾ ਤੇ ਉਹ ਬਾਂਹ ਨਹੀਂ ਕਿਸੇ ਨੇ ਫੜੀ। ਇੰਨਾ ਹੜ੍ਹਾਂ 'ਚ ਕਿਸੇ ਨੂੰ ਦਰਦ ਨਹੀਂ ਆਉਂਦਾ ਯਾਰ ਵੀ ਲੋਕਾਂ ਦੀ ਹਾਲਤ ਹੀ ਵੇਖ ਲਓ, ਇਹੋ ਹੀ 300-300 ਰੁਪਈਆ ਕਿੱਲੇ ਦਾ ਕਿਸਾਨ ਦਾ ਬਚ ਜਾਵੇ। ਆਪਾਂ ਜੀਣਾ ਕਦੋਂ, ਆਪਾਂ ਲੜਨਾ ਕਦੋਂ ਆ? ਆਪਾਂ ਮਤਲਬ ਆਪਣੇ ਬੱਚਿਆਂ ਲਈ ਲੜ ਲਓ ਯਾਰ। ਅੱਜ ਤੁਸੀਂ ਤੁਰੇ ਫਿਰਦੇ ਹੋ ਬੰਨ, ਆ ਮੁੰਡਾ ਤੁਹਾਡਾ ਜਵਾਨ ਹੋਣ ਵਾਲਾ ਹੋਣਾ 15 ਸਾਲਾਂ ਨੂੰ, ਮੁੜ ਕੇ ਇਹ ਵੀ ਇੱਥੇ ਹੀ ਤੁਰਿਆ ਫਿਰੇ, ਕਦੀ ਡੀਸੀ ਕਦੋਂ ਆਇਆ ਤੇ ਕਦੀ ਮੰਤਰੀ ਕਦੋਂ ਆਇਆ ਤੇ ਕਦੀ ਐਮਐਲਏ। ਇਹ ਸਾਰੀਆਂ ਪੀੜ੍ਹੀਆਂ ਇਸ ਤਰ੍ਹਾਂ ਹੀ ਕੱਢ ਦੇਣੀਆਂ ਵਾ ਯਾਰ ਆਪਾਂ। ਮਤਲਬ ਹੁਣ ਹੀ ਕੋਈ ਸ਼ਰਮ ਹੀ ਕਰ ਲਓ ਯਾਰ, ਆਪਾਂ ਲੜਿਆ ਤੇ ਕਰੀਏ ਆਪਣੇ ਹੱਕਾਂ ਲਈ। ਮੈਂ ਤੁਹਾਨੂੰ ਕਹਿੰਦਾ, ਜਿੰਨੇ ਹੜ੍ਹਾਂ ਦੇ ਵਿੱਚ ਜਿੰਨੇ ਘਰ ਰੁੜੇ ਆ, ਜਿੰਨੀ ਪੈਲੀ ਦਾ ਨੁਕਸਾਨ ਹੋਇਆ, ਕਈਆਂ ਦੇ ਵਿਆਹ ਟੁੱਟੇ ਆ, ਕਈ ਮਰ ਗਏ ਆ, ਇੱਥੇ ਲਾਸ਼ਾਂ ਵੀ ਲੱਭੀਆਂ ਸੀ ਨਾ ਘੋਨੇਵਾਲ। ਤੇ ਜੇ ਸੱਚੀ ਸ਼ਰਧਾਂਜਲੀ ਦੇਣੀ ਚਾਹੁੰਦੇ ਹੋ ਨਾ ਜਿਹੜੇ ਮਰੇ ਆ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜੇ ਉਹਨਾਂ ਨਾਲ ਤੁਹਾਡੀ ਹਮਦਰਦੀ ਆ, ਤੇ ਧਈਆ ਕਰੋ ਯਾਰ, ਪਿੰਡ ਚੋਂ ਬਾਲਟਾ ਰੇਤਾ ਦਾ ਨਜਾਇਜ਼ ਨਹੀਂ ਨਿਕਲਣ ਦੇਣਾ। ਮੈਂ ਸਰਕਾਰ ਨੂੰ ਇੱਕ ਪਾਲਿਸੀ ਦੱਸੀ ਸੀ ਯਾਰ, ਰੇਤ ਕਿਸਾਨ ਦੇ ਪੈਲੀਆਂ ਦੇ ਉੱਤੇ ਚੜ੍ਹ ਗਈ ਆ, ਕਮ ਸੇ ਕਮ ਉਹਨੂੰ ਵੇਚਣ ਦਾ 1 ਸਾਲ ਤੇ ਇਖਤਿਆਰ ਦਿਓ। ਤੁਸੀਂ ਸਫਾਈ ਕਰਨੀ ਆ, ਮੁੜ ਕੇ ਫੇਰ ਮਾਫੀਆ ਬਹਿ ਜਾਣਾ ਵਾ, ਹਨਾ। ਮਤਲਬ ਇਹ ਵੀ ਆਪਣੇ ਕੋਲ ਪਾਲਿਸੀ ਨਹੀਂ ਬਣਦੀ। ਆਪਾਂ ਨਾਅਰਾ ਐਡਾ ਵੱਡਾ ਦੇ ਦਿੰਦੇ ਆ ਵੀ ਜਿਹਦਾ ਖੇਤ ਉਹਦੀ ਰੇਤ, ਔਰ ਜਿਹੜੇ ਅਗਲਿਆਂ ਦੇ ਪਾਸੇ ਗਾਰ ਚੜ੍ਹੀ ਉਹਨਾਂ ਦੇ ਹਿੱਸੇ ਕੁਝ ਵੀ ਨਾ ਆਵੇ। ਮੈਂ ਕਿਹਾ ਸੀ 1 ਸਾਲ ਇਹਨਾਂ ਨੂੰ, ਪਰ ਤੁਹਾਡਾ ਆ 10 ਦਿਨ ਨਹੀਂ ਮਾਫੀਆ ਨੇ ਕੱਢੇ ਔਰ ਮਾਫੀਆ ਸਾਰਾ ਰੇਤਾਂ ਵਾਲਾ ਬਹਿ ਗਿਆ ਆ ਕੇ, ਤੁਹਾਨੂੰ ਮਤਲਬ ਕੱਢਣ ਨਹੀਂ ਦਿੰਦੇ। ਕਿੰਨੀਆਂ ਥਾਵਾਂ ਦੇ ਉੱਤੋਂ ਝਗੜੇ ਹੁੰਦੇ ਆ। ਕਦੋਂ ਜਾਗਣਾ ਯਾਰ ਤੁਸੀਂ? ਕਦੋਂ ਮਤਲਬ ਉੱਠਣਾ ਵਾ? ਕਦੋਂ ਆਪਣੇ ਜ਼ਮੀਰ ਨੂੰ ਜਗਾਉਣਾ ਵਾ? ਜੇ ਆਪਾਂ ਪਹਿਲਿਆਂ ਨੂੰ ਲਾਹ ਸਕਦੇ ਆ ਤੇ ਸਾਡੇ ਕੋਲ ਇਹ ਵੀ ਕਾਬੂ ਨਹੀਂ ਆਉਣ ਡਏ ਯਾਰ, ਜਿਨ੍ਹਾਂ ਨੂੰ ਘਰੋਂ ਚੁੱਕ ਚੁੱਕ ਕੇ ਕੋਈ ਭਾਂਡੇ ਮਾਂਜਦਾ ਸੀਗਾ, ਕੋਈ ਮੋਬਾਈਲ ਵੇਚਦਾ ਸੀਗਾ, ਜਿਨ੍ਹਾਂ ਨੂੰ ਜੋ ਬਣਾਤਾ ਜੇ, ਇਹ ਵੀ ਤੁਹਾਡੇ ਕੋਲ ਕਾਬੂ ਨਹੀਂ ਆਉਂਦੇ ਯਾਰ ਅਜੇ। ਪੁਰਾਣੇ ਤੇ ਮੈਂ ਮੰਨ ਲਿਆ ਵੀ ਇਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਲੰਘ ਗਈਆਂ ਵਾ। ਸਾਰੇ ਪਿੰਡ ਨੇ ਡਿਮਾਂਡ ਕੀਤੀ ਆ ਵੀ ਬੰਨ੍ਹ ਜਿਹੜੇ ਉਹ ਪੱਥਰਾਂ ਨਾਲ ਬੱਝਣੇ ਚਾਹੀਦੇ ਆ। ਹਰ 25-37 ਸਾਲੀ ਮੇਰੀ ਪੋਲੀਟੀਕਲ ਲਾਈਫ ਦੇ ਵਿੱਚ, ਮੇਰੇ ਸਿਆਸੀ ਜੀਵਨ ਦੇ ਵਿੱਚ ਪੰਜਵਾਂ ਸੱਤਵਾਂ ਹੜ੍ਹ ਆ। ਕਦੀ ਉਧਰ ਸ਼ਾਹਕੋਟ ਵਾਲੇ ਪਾਸੇ ਆ ਗਏ, ਕਦੀ ਇੱਥੇ ਆ ਗਏ, ਕਦੀ ਫਸਲਾਂ ਖਰਾਬ ਹੋ ਗਈਆਂ। ਉਹ ਕੁੜੀ ਇੱਕ ਦੀ ਮੈਂ ਇੰਟਰਵਿਊ ਤਰਨ ਤਾਰਨ ਤੋਂ ਸੁਣਦਾ ਸੀ, ਕੋਈ ਪੱਤਰਕਾਰ ਕਰਦਾ ਸੀਗਾ, ਉਹ ਆਂਦੀ ਜੀ ਇੱਥੇ ਹਰ ਸਾਲ ਹੀ ਪਾਣੀ ਆਉਂਦਾ, ਡਰ ਕਾਹਦਾ ਆ? ਬੱਚੀ ਵਿਚਾਰੀ ਕਹਿਣ ਡਈ ਆ ਵੀ ਆਦਤਾਂ ਪਾ ਲਈਆਂ ਲੋਕਾਂ ਨੇ ਯਾਰ, ਅਸੀਂ ਕੋਈ ਜੰਗਲ 'ਚ ਰਹਿੰਦੇ ਆ, ਕੋਈ ਆਦੀਵਾਸੀ ਆ ਵੀ ਸਾਡੇ ਕੋਲ ਇੱਕ ਮੁਸ਼ਕਲ ਦਾ ਹੱਲ ਹੀ ਨਹੀਂ ਹੋ ਸਕਦਾ, ਵੀ ਉਹ ਬਾਰ-ਬਾਰ ਮੁਸ਼ਕਲ ਉਹ ਸਾਨੂੰ ਤੰਗ ਕਰਦੀ ਆ। ਤੇ ਕੀ ਫਾਇਦਾ ਕਿਸੇ ਦੇ ਰਾਜ ਕਰਨ ਦਾ, ਕੀ ਫਾਇਦਾ ਮਤਲਬ ਸਾਡੀਆਂ ਵੋਟਾਂ ਲੈਣ ਦਾ? ਆਪਾਂ ਇਹੋ ਹੀ ਲੋਕਾਂ ਨੇ ਆਪਣਾ ਸੁਭਾਅ ਬਣਾ ਲਿਆ ਵੀ ਆਉਣਾ ਹੀ ਆਉਣਾ ਵਾ, ਅਸੀਂ ਰੁੜ੍ਹਨਾ ਹੀ ਰੁੜ੍ਹਨਾ 25-37 ਸਾਲੀ। ਫਿਰ ਆਪਦੇ ਬੱਚਿਆਂ ਦਾ ਤੇ ਆਪਣਾ ਭਵਿੱਖ ਤੇ ਅਸੀਂ ਆਪ ਹੀ ਖਰਾਬ ਕਰਨ ਡਏ ਆ ਨਾ। ਹੁਣ ਹੀ ਜਾਗ ਜੋ ਯਾਰ, ਕਮ ਸੇ ਕਮ ਆਪਣੇ ਹੱਕਾਂ ਲਈ, ਆਪਣੇ ਬੱਚਿਆਂ ਨੂੰ। ਮੈਂ ਅਕਸਰ ਪਿੰਡਾਂ 'ਚ ਇੱਕ ਪ੍ਰੋਗਰਾਮ ਚਲਾਉਂਦਾ ਸੀਗਾ, ਹੁਣ ਵੀ ਮੈਂ ਆਊਂਗਾ ਤੁਹਾਡੇ ਪਿੰਡਾਂ ਦੇ ਵਿੱਚ। ਮੇਰਾ ਕੋਈ ਵੋਟਾਂ ਵਾਲਾ ਮਕਸਦ ਨਹੀਂਗਾ, ਲੋਕ ਜਿੰਨੇ ਮਰਜ਼ੀ ਤੁੱਕੇ ਮਾਰੀ ਜਾਣ, ਮੈਨੂੰ ਤੁਹਾਡੇ ਲੋਕਾਂ ਦਾ ਪਿਆਰ ਮਿਲਦਾ ਵਾ, ਰੱਬ ਦਾ ਆਸ਼ੀਰਵਾਦ ਮਿਲਦਾ ਵਾ, ਮੈਂ ਸੇਵਾ ਕਰਦਾ ਰਹਿਣਾ। ਮੈਂ ਐਮਐਲਏ ਮੰਤਰੀਆਂ ਨੂੰ ਚੰਗਾ ਸਮਝਦਾ ਆਪਣੇ ਆਪ ਨੂੰ। ਮੈਂ ਪਿੰਡ ਪਿੰਡ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ ਯਾਰ, ਸ਼ਰਮ ਕਰੋ ਕੁਛ, ਆਟਾ ਦਾਲ ਮੁਫਤ ਦਾ ਲੈਣ ਤੇ ਗਿੱਝ ਗਏ ਆਪਾਂ। ਔਰ ਮੇਰੇ ਪ੍ਰੋਗਰਾਮਾਂ 'ਚ ਜਦੋਂ ਧੀਆਂ ਭੈਣਾਂ ਆਉਂਦੀਆਂ ਸੀ ਤੇ ਗੋਦੀ 'ਚ 5-5 ਸਾਲ ਦੀਆਂ ਬੱਚੀਆਂ ਹੁੰਦੀਆਂ ਸੀ ਛੇ, ਤੇ ਮੈਂ ਪੁੱਛਦਾ ਹਾਂ ਆਟਾ ਲੈਣ ਜਾਂਦੀਆਂ ਹੋ? ਕਹਿੰਦੀਆਂ ਜਾਂਦੀਆਂ ਜੀ, ਲਾਈਨਾਂ 'ਚ ਲੱਗਦੀਆਂ ਵਾ, ਜਲੀਲ ਹੁੰਦੀਆਂ। ਤੇ ਮੈਂ ਕਿਹਾ ਕੀ ਸੋਚਦੀਆਂ ਵੀ 10 ਸਾਲਾਂ ਬਾਅਦ ਇਹ ਕੁੜੀ ਵੀ ਲਾਈਨ 'ਚ ਲੱਗੀ ਹੋਵੇ। ਆਪਾਂ ਆਪਣੇ ਬੱਚਿਆਂ ਦਾ ਹੀ ਸੋਚ ਲਈਏ ਯਾਰ।
ਅੱਗੋਂ ਹੀ ਕੋਈ ਭਵਿੱਖ ਸੋਚ ਲਓ ਯਾਰ। ਸਾਡੇ ਕੋਲ ਕਿੰਨਾ ਕੁ ਚਿਰ ਸੇਵਾ ਕਰਾਓਗੇ ਜਾਂ ਸਾਡੇ ਵਰਗੇ ਕਿੰਨੇ ਕੁ ਪੰਜਾਬ 'ਚ ਸੇਵਾ ਕਰਦੇ ਰਹਿਣਗੇ, ਜਾਂ ਮਤਲਬ ਵੀ ਕਿੰਨਾ ਕੁ ਚਿਰ ਆਪਾਂ ਹਮਦਰਦੀ ਦੇ ਪਾਤਰ ਬਣੇ ਰਵਾਂਗੇ, ਕਿੰਨਾ ਕੁ ਚਿਰ ਆਪਾਂ ਮਤਲਬ ਤਰਸ ਦੇ ਆਧਾਰ ਤੇ ਹੀ ਸਾਰਾ ਕੁਝ ਲੈਂਦੇ ਰਵਾਂਗੇ? ਆਪਣੇ ਹੱਕ ਲੈਣੇ ਤੇ ਸਿੱਖੋ ਯਾਰ। ਸਭ ਤੋਂ ਵੱਧ ਖੇਤੀ ਪੰਜਾਬ ਦੀ ਸੀ, ਸਭ ਤੋਂ ਵੱਧ ਜਿਹੜਾ ਅਨਾਜ ਪੰਜਾਬ ਪੈਦਾ ਕਰਦਾ ਸੀ। ਜਦੋਂ ਦੇਸ਼ ਦੇ ਵਿੱਚ ਸੰਕਟ ਆਇਆ ਤੇ ਪੰਜਾਬ ਨੇ ਇਸ ਦੇਸ਼ ਚੋਂ ਕੱਢਿਆ, ਜਦੋਂ ਹਰੀ ਕ੍ਰਾਂਤੀ ਨਾਅਰਾ ਦਿੱਤਾ ਗਿਆ, ਔਰ ਲੱਖ ਲਾਹਨਤ ਹੈ ਕਿ ਪੰਜਾਬ ਦਾ ਕਿਸਾਨ ਅੱਜ ਸੜਕਾਂ ਤੇ ਹੀ ਬੈਠਾ ਰਹਿੰਦਾ ਔਰ ਰੋਂਦਾ ਹੀ ਰਹਿੰਦਾ, ਮਤਲਬ ਵੀ ਉਹਨੂੰ ਪੀੜਤ ਹੀ ਇੰਨਾ ਜ਼ਿਆਦਾ ਕਰ ਦਿੱਤਾ। ਮੈਂ ਲੋਕਾਂ ਦੇ ਘਰਾਂ 'ਚ ਜਾ ਕੇ ਵੇਖਿਆ, ਬੱਚੇ ਪੜ੍ਹਾਉਣ ਲਈ ਪੈਸੇ ਨਹੀਂ ਹੈਗੇ, ਕੁੜੀਆਂ ਦੇ ਵਿਆਹ ਲਈ ਪੈਸੇ ਨਹੀਂ ਹੈਗੇ, ਹਨਾ, ਫਸਲਾਂ ਬੀਜਣ ਤੱਕ ਅਗਲੇ ਪੈਸੇ ਨਹੀਂ ਹੈਗੇ। ਇਹ ਸਾਡਾ ਅੰਨਦਾਤਾ ਯਾਰ, ਉਹਨੂੰ ਰੋਲ ਕੇ ਰੱਖ ਦਿੱਤਾ। ਮਤਲਬ ਆਪਣੇ ਹੱਕਾਂ ਲਈ ਜਾਗੋ। ਆਪਾਂ ਕੱਲਾ ਸੜਕਾਂ ਤੇ ਬਹਿ ਕੇ ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਨੇ ਆਹ ਨੁਕਸਾਨ ਕੀਤਾ, ਕੀ ਇਹਦੇ ਹਿਸਾਬ ਨਹੀਂ ਹੋਣੇ ਚਾਹੀਦੇ ਵੀ ਡੀਸਿਲਟਿੰਗ ਜਿਹੜੀ ਹੋਣੀ ਸੀਗੀ ਉਹਦੇ ਪੈਸੇ ਕਿੱਥੇ ਗਏ ਨੇ, ਉਹ ਕੀਤੀ ਕਿਉਂ ਨਹੀਂ ਗਈ, ਖਲਾਈ ਕਿਉਂ ਨਹੀਂ ਕੀਤੀ ਗਈ ਨਾਲਿਆਂ ਦੀ, ਰੋਹੀਆਂ ਦੀ, ਜਿਹੜੀਆਂ ਤੁਹਾਡੀਆਂ ਨੋਮਨੀਆਂ ਵਾ, ਜਿਹੜੇ ਤੁਹਾਡੇ ਦਰਿਆ ਵਾ, ਕਿਉਂ ਨਹੀਂ ਕੀਤੀ ਗਈ? ਆਪਾਂ ਪੁੱਛਣਾ ਹੀ ਨਹੀਂ। ਸਾਡੇ ਹੀ ਪਾਣੀ ਆਇਆ, ਸਾਡੇ ਹੀ ਮਿੱਟੀ ਦੇ ਇੱਥੇ ਤੋੜੇ ਸੁੱਟੀ ਜਾਂਦੇ ਹੋ, ਸਾਡੇ ਨਾਲ ਹਮਦਰਦੀ ਕਰੀ ਜਾਂਦੇ ਹੋ ਤੇ ਆਪਾਂ ਹੀ ਕਹੀ ਜਾਂਦੇ ਜੀ ਬਹੁਤ ਵਧੀਆ ਕਰਨ ਡੇ ਆ। ਕੁੱਟ ਖਾ ਕੇ ਆਪਾਂ ਆਪਣੇ ਆਪ ਨੂੰ ਕਹਿੰਦੇ ਆ ਵੀ ਸਾਨੂੰ ਮੁੜ ਕੇ ਉੱਤੇ ਮਲ੍ਹਮ ਲਾਤੀ ਆ ਤੇ ਬੰਦਾ ਬੜਾ ਵਧੀਆ, ਉਹਨੇ ਹੀ ਕੁੱਟਿਆ, ਉਹਨਾਂ ਹੀ ਲੁੱਟਿਆ। ਤੇ ਮਤਲਬ ਇਹਨਾਂ ਚੀਜ਼ਾਂ ਤੋਂ ਨਿਕਲੋ ਯਾਰ। ਸਾਡੇ ਕੋਲ ਤਾਂ ਜਿੰਨਾ ਚਿਰ ਹੋ ਸਕਦਾ, ਅੱਜ ਵੀ ਅਸੀਂ ਦੋ ਪਿੰਡਾਂ ਦੀ ਲਿਸਟ ਲੈ ਕੇ ਜਾਣੀ ਆ, ਜੋ ਠੀਕ ਹੋਈ ਤੇ ਅਸੀਂ ਉੱਥੇ ਵੀ ਬੀਜ, ਖਾਦ ਜਾਂ ਕਿਸੇ ਦਾ ਕੋਈ ਘਰ ਬਣਨਾ ਹੋਇਆ ਵੇਖਾਂਗੇ। ਪਰ ਕਿੰਨਾ ਕੁ ਚਿਰ ਤਰਸ ਦੇ ਆਧਾਰ ਤੇ ਕਰਦੇ ਰਵਾਂਗੇ ਤੇ ਕਿੰਨਾ ਕੁ ਚਿਰ ਆਪਾਂ ਕਰਾਉਂਦੇ ਰਵਾਂਗੇ? ਆਪਣਾ ਜ਼ਮੀਰ ਜਗਾਉਣਾ ਪੈਣਾ ਵਾ ਆਪਣੇ ਆਪ ਨੂੰ। ਮੈਂ ਫਿਰ ਕਹਿੰਦਾ ਵਾਂ ਵੀ ਸਵਾਲ ਕਰਨੇ ਪੈਣੇ ਨੇ। ਇੱਥੇ 100 ਬੰਦਾ ਤੁਹਾਡੇ ਵਿੱਚ ਖੜਾ ਸੀ, ਸਵਾਏ ਕਿਸੇ ਨੇ ਚਾਪਲੂਸੀ ਤੋਂ ਇੱਕ ਗੱਲ ਮੈਨੂੰ ਦੱਸ ਦਿਓ ਕੀਤੀ ਹੋਵੇ, ਚਾਹੇ ਤੁਹਾਡਾ ਮੰਤਰੀ ਆ ਤੇ ਚਾਹੇ ਤੁਹਾਡੀ ਡੀਸੀ ਆ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਤੁਸੀਂ ਆ ਗਏ ਜੀ, ਰਾਤ ਆ ਗਏ ਜੀ, ਦਿਨ ਆ ਗਏ ਜੀ। ਤੇ ਰਾਤ ਨੂੰ ਪਾਣੀ ਕਿਹਨਾਂ ਨੇ ਛਡਾਏ ਆ ਯਾਰ? ਰਾਤ ਨੂੰ ਪਾਣੀ ਆਏ ਕਿੱਥੋਂ ਆ ਯਾਰ? ਇਹਦੇ ਤੇ ਆਪਾਂ ਕੋਈ ਸਵਾਲ ਨਹੀਂ ਕਰਦੇ ਵੀ ਯਾਰ ਇਹ ਪਾਣੀ ਇੰਨਾ ਵਧਿਆ ਕਿਉਂ, ਪਾਣੀ ਆਇਆ ਇੰਨਾ ਆਇਆ ਕਿਉਂ, ਦਰਿਆ ਕਿਉਂ ਨਹੀਂ ਸਾਫ਼ ਹੋਏ? ਆਪਾਂ ਇਹਨਾਂ ਦੇ ਉੱਤੇ ਗੱਲ ਹੀ ਨਹੀਂ ਕਰਦੇ। ਆਪਾਂ ਵੇਹਨੇ ਆ ਵੀ ਬੰਦੇ ਨਾਲ ਪਤਾ ਨਹੀਂ ਕਿੰਨੇ ਕੁ ਗਨਮੈਨ ਆ ਤੇ ਪਤਾ ਨਹੀਂ ਇਹ ਰੱਬ ਲੱਗ ਗਿਆ ਵਾ। ਸਵਾਲ ਕਰਿਆ ਕਰੋ ਯਾਰ, ਮੈਂ ਫਿਰ ਤੁਹਾਨੂੰ ਕਹਿੰਦਾ ਵਾਂ, ਸਵਾਲ ਕਰਿਆ ਕਰੋ, ਫੇਰ ਹੀ ਅਗਲੇ ਦੀ ਅਕਲ ਆਉਣੀ ਆ, ਫੇਰ ਹੀ ਅਗਲੇ ਦਾ ਜ਼ਮੀਰ ਜਾਗਣਾ ਵਾ। ਆਪੋ ਆਪਣੇ ਹੱਕ ਲੈਣੇ ਸਿੱਖੋ। ਧੰਨਵਾਦ। ਮਾਈਕ 'ਚ ਕਹਿਣ ਲੱਗਾ ਜੀ, ਮੈਂ ਆਪਦੀ ਗੱਲ ਤੋਂ ਕਦੀ ਮੁੱਕਰਦਾ ਨਹੀਂ ਹੁੰਦਾ। ਜਦੋਂ ਮਰਜ਼ੀ ਫੋਨ ਲਾ ਦਿਓ, ਕੋਈ ਇੱਥੇ ਡੀਜ਼ਲ, ਕੋਈ ਇੱਥੇ ਟਰੈਕਟਰ, ਕੋਈ ਇੱਥੇ ਮਿੱਟੀ ਜਾਂ ਕਿਸੇ ਤਰੀਕੇ ਦੀ ਵੀ ਸੇਵਾ, ਚਾਹੇ ਨਗਦ ਪੈਸਿਆਂ ਨਾਲ ਤੁਸੀਂ ਕਿਸੇ ਕੋਲ ਲੇਬਰ ਕਰਾਉਣੀ ਆ, ਸਾਡੀ ਡਿਊਟੀ ਲਾ ਦਿਓ, ਅਸੀਂ ਹਾਜ਼ਰ ਹਾਂ ਜੀ। ਮੈਂ ਅੱਜ ਵੀ ਤੁਹਾਡੀ ਵੀਡੀਓ ਸੁਣ ਕੇ ਆ ਗਿਆ ਸੀਗਾ, ਪਰ ਕਮ ਸੇ ਕਮ ਆਪ ਹੀ ਆਵਾਜ਼ ਬਣੋ, ਆਪ ਹੀ ਆਪਣੇ ਹੱਕ ਲੈਣੇ ਸਿੱਖੋ। ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਵੀ ਆਹ ਪਾਣੀ ਆ ਸਾਰਾ ਪੈਲੀਆਂ ਦੇ ਵਿੱਚ, ਔਰ ਭਾਊ ਹੋਣੀ ਦੱਸਦੇ ਆ ਵੀ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਜਿਹੜਾ ਉਹ ਪੈਲੀਆਂ ਠੀਕ ਨਹੀਂ ਹੋਣੀਆਂ। ਔਰ ਮੈਂ ਸਰ ਭਗਵੰਤ ਸਿੰਘ ਮਾਨ ਨੂੰ ਇੱਕ ਬਿਆਨ ਉਹਨਾਂ ਦਾ ਯਾਦ ਕਰਾਉਣਾ ਚਾਹੁੰਦਾ ਵੀ ਜਿੱਦਣ ਉਹਨਾਂ ਪਹਿਲੇ ਦਿਨ ਹੀ ਕਹਿ ਦਿੱਤਾ ਸੀਗਾ, 29 ਤਰੀਕ ਦਾ, 28, 27, 28 ਤਰੀਕ ਦਾ ਪਾਣੀ ਆਇਆ ਜੀ, ਕਿ 45 ਦਿਨ ਦੇ ਵਿੱਚ ਵਿੱਚ ਜਿਹੜੇ ਉਹ ਪੈਸੇ ਦੇ ਦਿੱਤੇ ਜਾਣਗੇ। 45 ਦਿਨ ਤੇ ਫਿਰ ਪੰਜਾਂ ਸੱਤਾਂ ਦਿਨਾਂ ਨੂੰ ਹੋਣ ਵਾਲੇ ਆ, ਫਿਰ ਉਹ ਫੋਟੋ ਹੀ ਆਊਗੀ ਨਾ ਵੀ ਪੰਜਾਂ ਸੱਤਾਂ ਨੂੰ ਦੇ ਦਿੱਤੇ ਤੇ ਬਾਕੀ ਰਹੋ ਰੋਂਦੇ। ਲੋਕਾਂ ਨੇ ਜੀਣਾ ਕਿਸ ਤਰ੍ਹਾਂ ਵਾ, ਲੋਕਾਂ ਦਾ ਆਸਰਾ ਕਿਸ ਤਰ੍ਹਾਂ ਬਣਨਾ ਵਾ, ਲੋਕਾਂ ਨੇ ਆਪਣਾ ਜ਼ਿੰਦਗੀ ਦਾ ਗੁਜ਼ਰ ਬਸਰ ਕਿਸ ਤਰ੍ਹਾਂ ਕਰਨਾ ਵਾ, ਜਿਨ੍ਹਾਂ ਦਾ ਟੋਟਲ ਜਿਹੜਾ ਡਿਪੈਂਡ ਹੀ ਉਹ ਨਿਰਭਰ ਹੀ ਖੇਤੀਬਾੜੀ ਦੇ ਉੱਤੇ ਆ। ਸੋ ਮੁਆਵਜ਼ਾ ਮੇਰੇ ਹਿਸਾਬ ਨਾਲ ਤੇ ਆਉਣਾ ਵੀ ਕਿੰਨੇ, ਜੇ ਮੰਨ ਲਓ ਕਿਸੇ ਦੀ 100 ਕਿੱਲਾ ਤੇ ਕਿੰਨੇ ਕਿੱਲੇ ਮਿਲਣਾ ਜੀ ਉਹਨੂੰ? 5 ਕਿੱਲਿਆਂ ਦਾ।
ਹੁਣ ਇੱਕ ਚੀਜ਼ ਨਵੀਂ ਮੇਰੇ ਸਾਹਮਣੇ ਆਈ ਆ ਜੀ ਕਿ ਮੰਨ ਲਓ ਕਿਸੇ ਦੀ ਪੈਲੀ ਆ, 40 ਕਿੱਲੇ ਆ, 50 ਕਿੱਲੇ ਆ ਜਾਂ 100 ਕਿੱਲਾ ਵਾ, ਤੇ ਮੁਆਵਜ਼ਾ ਉਹਨੂੰ ਕਿੰਨੇ ਕਿੱਲਿਆਂ ਦਾ ਮਿਲਣਾ? 5 ਕਿੱਲਿਆਂ ਦਾ। ਜਿਹੜੀ ਚੀਜ਼ ਮੈਂ ਅੱਗੇ ਵੀ ਦੱਸੀ ਸੀ ਵੀ ਕਿਸੇ ਦੇ 10, 20 ਡੰਗਰ ਰੁੜ੍ਹ ਗਿਆ ਤੇ ਉਹਨੂੰ ਤਿੰਨਾਂ ਦਾ ਮੁਆਵਜ਼ਾ ਮਿਲਣਾ। ਜੇ ਕਿਸੇ ਦਾ ਪੋਲਟਰੀ ਫਾਰਮ ਰੁੜ੍ਹ ਗਿਆ ਵਾ ਤੇ ਉਹਨੂੰ 100 ਰੁਪਈਆ ਜਿਹੜਾ ਉਹ ਮੁਰਗੀ ਦਾ ਤੇ 100 ਹੀ ਮੁਰਗੀਆਂ ਦਾ ਮਿਲਣਾ। 10,000 ਰੁਪਈਏ 'ਚ ਪੋਲਟਰੀ ਫਾਰਮ ਖੁੱਲ੍ਹਦਾ ਯਾਰ। ਕਿਹੜੇ ਮੁਆਵਜ਼ੇ ਦੀਆਂ ਆਪਾਂ ਡੀਂਗਾਂ ਮਾਰਦੇ ਆਂ, ਕਿਹੜੇ ਮੁਆਵਜ਼ੇ ਦੀਆਂ ਆਪਾਂ ਟਾਹਰਾਂ ਮਾਰਦੇ ਆਂ? ਆਉਣਾ ਨਾਲੇ ਕਦੋਂ ਆ? ਨਾਲੇ ਇੰਨੇ ਮੁਆਵਜ਼ੇ ਨਾਲ ਕਿਤੇ ਸਰਨਾ ਯਾਰ? ਕੇਂਦਰ ਨਾਲ ਬੈਠ ਕੇ ਕੋਈ ਚੰਗੀ ਡਿਬੇਟ ਕੀਤੀ ਜਾਵੇ, ਚੰਗਾ ਪੱਖ ਰੱਖਿਆ ਜਾਵੇ ਵੀ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਵਾ। ਮੈਂ ਅੱਜ ਫੇਰ ਕਹਿਣਾ ਕਿ ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਆ, ਹੜ੍ਹ ਲਿਆਂਦੇ ਗਏ। ਰੋੜ੍ਹਨਾ ਪਾਕਿਸਤਾਨ ਸੀਗਾ, ਰੋੜ੍ਹ ਨਾਲ ਪੰਜਾਬ ਦਿੱਤਾ ਵਾ। ਇਹ ਸਾਰਾ ਹੀ ਆਪਾਂ ਸੁਣਦੇ ਸੀ ਕਿ ਮੈਂ ਪਾਣੀ ਬੰਦ ਕਰਤਾ, ਮੋਦੀ ਸਾਹਿਬ ਦੇ ਵੀ ਬੜੇ ਬਿਆਨ ਆਉਂਦੇ ਸੀ। ਕਮ ਸੇ ਕਮ ਜੇ ਰੋੜ੍ਹ ਦਿੱਤਾ ਗਿਆ ਵਾ ਤੇ ਇਹਨਾਂ ਲੋਕਾਂ ਦੀ ਬਾਂਹ ਤੇ ਫੜੀਏ, ਇਹਨਾਂ ਦਾ ਬਣਦਾ ਨੁਕਸਾਨ ਤੇ ਦਈਏ। ਇਹਨਾਂ ਦੇ ਬੱਚੇ ਆ ਯਾਰ, ਇਹਨਾਂ ਦੀਆਂ ਧੀਆਂ ਵਿਆਹੁਣ ਵਾਲੀਆਂ ਨੇ, ਛੋਟੇ ਛੋਟੇ ਬੱਚੇ ਆ। ਔਰ ਕਦੋਂ ਕਦੋਂ ਜਾ ਕੇ, ਮਤਲਬ ਜ਼ਿੰਦਗੀ ਭਰ, ਕਿੰਨਾ ਚਿਰ ਹੋ ਗਿਆ ਜੀ ਤੁਹਾਨੂੰ ਇੱਥੇ ਵਾਹੀ ਕਰਦਿਆਂ ਨੂੰ?
ਵਾਹੀ ਤੇ ਸਾਡੇ ਦਾਦਾ ਜੀ ਇੱਥੇ ਕਰ ਰਹੇ।
ਇੱਥੇ ਹੀ ਕਰਦੇ ਰਹੇ ਆ। ਤੇ ਮੈਂ ਜਿੰਨਾ ਮੈਨੂੰ ਫਿਰਦੇ ਹੋ ਗਿਆ ਜੀ, ਦਾਦੇ ਪੜਦਾਦਿਓਂ ਵਾਹੀ ਜਿਹਦੀ ਜਿਹਦੀ ਹੋਣ ਡਈ, ਉਹਦੀ ਉਹਦੀ ਪੈਲੀ ਘਟੀ ਆ। ਜੇ ਕਿਸੇ ਦੀ 20 ਆ ਤੇ ਅੱਗੋਂ ਚਾਰ ਨਿਆਣੇ ਹੋ ਗਏ ਤੇ 5-5 ਕਿੱਲੇ ਆ ਗਈ ਆ, ਅੱਗੋਂ ਆ ਗਏ ਤੇ 2-2 ਕਿੱਲੇ ਆ ਗਈ, ਇਹੋ ਹੀ ਹੋਣ ਡਿਆ ਵਾ। ਮੈਂ ਵਾਕਿਆ ਹੀ ਆ ਕੇ ਵੇਖਿਆ ਵੀ ਮੈਂ ਕਿਸਾਨ ਕੋਈ ਤਰੱਕੀ ਕਰਦਾ ਵੇਖਿਆ ਨਹੀਂ ਵੀ ਜਿਹਦੇ ਬੱਚੇ ਵੀ ਮਤਲਬ ਵੀ ਬਹੁਤ ਮਤਲਬ ਤਰੱਕੀ ਕਰ ਗਏ ਹੋਣ। ਪੈਲੀ ਦੇ ਸਿਰ ਤੇ ਤੇ ਤਰੱਕੀ ਹੁੰਦੀ ਨਹੀਂ, ਜੇ ਕੋਈ ਨਾਲ ਹੋਰ ਕੋਈ ਕੰਮ ਕਰ ਲੇ ਤੇ ਉਹਦਾ ਜ਼ਰੂਰ ਸਰਦਾ ਵਾ। ਸੋ ਇਹਨਾਂ ਦਾ ਬਣਦਾ ਹੱਕ ਆ ਜਿਹੜਾ ਉਹ ਛੇਤੀ ਤੋਂ ਛੇਤੀ ਦਿੱਤਾ ਜਾਵੇ ਔਰ ਪੂਰਾ ਦਿੱਤਾ ਜਾਵੇ। ਇਹ ਨਹੀਂ ਵੀ ਕਿਸੇ ਦੇ 10, 20, 50 ਕਿੱਲੇ ਤਬਾਹ ਹੋਏ ਆ, ਤੈਨੂੰ 5 ਕਿੱਲਿਆਂ ਦਾ ਮੁਆਵਜ਼ਾ ਲੱਖ ਰੁਪਈਆ ਦੇ ਦਿਓ, 20,000 ਰੁਪਈਆ ਤੁਸੀਂ ਕਹਿੰਦੇ ਮੁਆਵਜ਼ਾ ਦੇਣਾ ਵਾ। ਇਹਦੇ ਨਾਲ ਕਿੱਥੋਂ ਕਿਸਾਨ ਜਿਹੜਾ ਉਹ ਦੁਬਾਰਾ ਉੱਠੂਗਾ? ਕਿੱਥੋਂ ਤੁਹਾਡਾ ਪੰਜਾਬ ਉੱਠੂਗਾ ਜਿਹੜਾ ਨਿਰਾ ਹੀ ਖੇਤੀਬਾੜੀ ਦੇ ਉੱਤੇ ਨਿਰਭਰ ਆ? ਕਿਸ ਤਰ੍ਹਾਂ ਪੰਜਾਬ ਦੀ ਤਰੱਕੀ ਹੋਊਗੀ ਜੇ ਆਪਦਾ ਆਪਣੇ ਬੰਦੇ ਹੀ ਨਹੀਂ ਸਾਂਭ ਸਕਦੇ, ਆਪਣੇ ਬਸ਼ਿੰਦੇ ਹੀ ਨਹੀਂ ਸਾਂਭ ਸਕਦੇ? ਉਹ ਸਾਡੇ ਨਾਲੋਂ ਤੇ ਉਹ ਪਰੇ ਭੁੱਖਾ ਨੰਗਾ ਦੇਸ਼ ਹੀ ਜ਼ਿਆਦਾ ਵਧੀਆ, ਉਹ ਵੀ ਉਹਦੀ ਮੁੱਖ ਮੰਤਰੀ ਕੱਲੀ ਕੱਲੀ ਗੱਲ ਤੇ ਸਟੈਂਡ ਲੈਣ ਡਈ। ਜਿਹੜੀ ਚੜ੍ਹਦੇ ਲਹਿੰਦੇ ਪੰਜਾਬ ਵਾਲੀ ਮੁੱਖ ਮੰਤਰੀ, ਉਹਨੂੰ ਰੋਜ਼ ਹੀ ਸੁਣਦੇ ਆ ਯਾਰ। ਆਪਾਂ ਗੱਲਾਂ ਦੇ ਕੜਾਹ ਬਣਾਈ ਜਾਂਦੇ ਆ, ਥੱਲੇ ਤੇ ਹੈ ਹੀ ਕੱਖ ਨਹੀਂ ਯਾਰ। ਬੰਨ੍ਹ ਕਿਤੋਂ ਟੁੱਟਣ ਡਏ ਆ, ਸੰਗਤ ਕਿਤੇ ਸੇਵਾ ਕਰਦੀ, ਬੰਨ੍ਹ ਆਪਾਂ ਬਾਬਿਆਂ ਕੋਲ ਬਣਾ ਲਏ, ਬਿੱਲ ਸਰਕਾਰ ਦੇ ਬਣ ਜਾਣੇ ਆ। ਮਤਲਬ ਇਹੋ ਤਰੱਕੀ ਆ ਯਾਰ ਪੰਜਾਬ ਦੀ? ਇੱਥੇ ਤੇ ਮੈਨੂੰ ਇਹ ਵੀ ਦੱਸਿਆ ਗਿਆ ਵੀ ਇੰਨੀ ਗੈਰ ਜ਼ਿੰਮੇਵਾਰੀ ਹੈ, ਚਾਹੇ ਪਿਛਲੀ ਸਰਕਾਰ ਹੈ ਚਾਹੇ ਹੋਣ ਵਾਲੀ ਹੈ, ਕਿ ਜਿੱਥੋਂ ਜਿੱਥੋਂ ਡਰੇਨ ਹੈ, ਜਿੱਥੇ ਜਿੱਥੇ ਨੋਮਨੀ ਹੈ, ਉਹਦੇ ਵਿੱਚ ਲੋਕਾਂ ਨੇ ਬੂਟੇ ਲਾ ਦਿੱਤੇ ਨੇ ਯਾਰ। ਉਹ ਕਬਜ਼ੇ ਕਿਹਨੇ ਛਡਾਉਣੇ ਸੀਗੇ? ਉਹ ਗਾਂਹ ਪਾਣੀ ਕਿਸ ਤਰ੍ਹਾਂ ਜਾਣਾ ਸੀਗਾ? ਉਹਦੇ ਉੱਤੇ ਆਪਾਂ ਕਦੀ ਗੌਰ ਹੀ ਨਹੀਂ ਕੀਤਾ। ਸਿਰਫ ਵੋਟਾਂ ਦੇ ਚੱਕਰ 'ਚ ਕਿਸੇ ਬੰਦੇ ਦੀਆਂ ਵੋਟਾਂ ਹੈਗੀਆਂ ਵਾ ਤੇ ਉਹਨੂੰ ਆਪਾਂ ਕਤਲ ਵੀ ਮਾਫ ਕਰ ਦਿੰਦੇ ਆ ਵੀ ਤੇਰੇ ਮਗਰ 100 ਵੋਟ ਆ, ਤੂੰ ਜੋ ਮਰਜ਼ੀ ਕਰ ਲਾ, ਤੂੰ ਤਬਾਹੀ ਵੀ ਲੈ ਆ, ਤੇਰਾ ਮਤਲਬ ਤੈਨੂੰ ਪੁੱਛਣ ਵਾਲਾ ਹੀ ਕੋਈ ਨਹੀਂਗਾ। ਤੇ ਫਿਰ ਸੂਬੇ ਨੇ ਤਰੱਕੀ ਕਿੱਥੋਂ ਕਰਨੀ ਆ ਯਾਰ? ਦੋਸਤੋ, ਮੈਂ ਖੜ੍ਹਾ ਵਾਂ, ਇਸ ਪਾਸੇ ਮੇਰੇ ਸਿੰਘੋਕੇ ਦੀ ਪੈਲੀ ਆ ਤੇ ਇਸ ਪਾਸੇ ਗੱਗੜਾਂ ਦੀ ਆ। ਦੋਵਾਂ ਪਾਸੇ ਹੀ ਪਾਣੀ ਜਿਹੜਾ ਪੈਲੀ ਦੇ ਵਿੱਚ ਭਰਿਆ। ਔਰ ਮੈਂ ਅੱਗੇ ਕਿਹਾ ਸੀ, ਜਦੋਂ ਜਦੋਂ ਪਿੰਡ ਪਿੰਡ ਫਿਰਦੇ ਆ, ਉਦੋਂ ਉਦੋਂ ਮੁਸ਼ਕਲਾਂ ਪਤਾ ਲੱਗਦੀਆਂ ਨੇ। ਔਰ ਪਿੰਡ ਵਾਲਿਆਂ ਦੀ ਡਿਮਾਂਡ ਹੈ ਕਿ ਪੈਲੀ ਕਿੰਨੀ ਕਿੰਨੀ ਹੈ ਜੀ ਦੋਵਾਂ ਪਾਸੇ?
20-20 ਕਿੱਲੇ ਦੋ ਪਾਸੇ ਥਾਂ ਵਾ। ਕੱਲਾ ਮੁਆਵਜ਼ੇ ਦੇ ਨਾਲ ਨਹੀਂ ਸਰਨਾ ਵੀ ਪਟਵਾਰੀ ਲਿਖ ਕੇ ਲੈ ਗਿਆ ਵੀ 350 ਕਿੱਲਾ ਪੈਲੀ ਆ ਪਿੰਡ ਦੀ ਔਰ 20-20 ਹਜ਼ਾਰ ਰੁਪਈਆ ਉਹਨਾਂ ਨੂੰ ਦੇ ਦਿੱਤਾ ਜਾਵੇ, ਉਹਦੇ ਵਿੱਚੋਂ ਪਾਣੀ ਕੱਢਣ ਦਾ ਪ੍ਰਬੰਧ ਕਰਨਾ ਵਾ। ਉਸ ਵਾਲੇ ਪਾਸੇ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਅੱਜ ਪਿੰਡ ਵਾਲਿਆਂ ਨੇ ਕਿਹਾ ਵੀ ਇੱਕ ਬੰਦਾ ਸਾਨੂੰ 2 ਸਮਰਸੀਬਲ ਮੋਟਰਾਂ ਦੇਣ ਨੂੰ ਤਿਆਰ ਆ ਔਰ ਉਹਦੇ ਨਾਲ ਨਾਲ ਹੋਰ ਕੀ ਹੈ ਜੀ,
ਪੈਪ ਦੇਣ ਨੂੰ।
ਪਾਈਪ ਦੇਣ ਨੂੰ ਤਿਆਰ ਆ, ਪਾਈਪ ਚਾਹੀਦਾ ਵਾ ਇਹਨਾਂ ਨੂੰ।
ਨਹੀਂ, ਪੈਪ ਚਾਹੀਦਾ ਸਾਨੂੰ, ਪੈਪ।
ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਐਸਟੀਮੇਟ ਲਵਾਓ, ਜੋ ਕੋਈ ਸਰਦਾ ਬਣਦਾ ਵਾ, ਜਿਹੜਾ ਕੋਈ ਸਮਾਨ ਘਟਦਾ ਵਾ ਉਹਦਾ ਬੰਦੋਬਸਤ ਅਸੀਂ ਵੀ ਕਰਦੇ ਹਾਂ। ਵੀ ਇਹੋ ਜਿਹੀਆਂ ਮੁਸ਼ਕਲਾਂ ਆਉਣ ਡੀਆਂ ਨੇ। ਤੇ ਆਹ ਮੇਰੇ ਲਾਗੇ ਇੱਥੋਂ ਬਲੈਰੋ ਗੱਡੀ ਆਈ ਆ, ਸਾਰੇ ਪਿੰਡ ਵਾਲੇ ਖਲੋਤੇ ਆ। ਇਹਦੇ ਵਿੱਚ ਮੈਂ ਪਿੱਛੇ ਵੱਡਾ ਸਾਰਾ ਲਿਖਿਆ ਵੀ ਅਗਲੇ ਪਿਛਲੇ ਪਾਸੇ ਵੀ ਪੰਜਾਬ ਸਰਕਾਰ। ਤੇ ਮੈਂ ਉਹਨਾਂ ਨੂੰ ਪੁੱਛਣ, ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ, ਜਿਹੜੇ ਵੀ ਤੁਸੀਂ ਇੱਥੋਂ ਲੰਘ ਕੇ ਗਏ ਹੋ, ਜਾਂ ਸਰਕਾਰ ਨੂੰ ਵੀ ਚਾਹੀਦਾ ਵੀ ਜਿੱਥੇ ਪਿੰਡ ਦੇ ਵਿੱਚ 10-20 ਬੰਦੇ ਖੜੇ ਆ, ਪਿੰਡਾਂ 'ਚ ਤੁਸੀਂ ਆਉਂਦੇ ਹੋ ਤੇਲ ਫੂਕ ਕੇ ਗੱਡੀਆਂ ਦੇ ਵਿੱਚ ਇੱਕ ਬੰਦੇ ਕੋਲ ਪੁੱਛ ਕੇ ਚਲੇ ਜਾਂਦੇ ਹੋ ਕਿੰਨੀ ਪੈਲੀ ਆ, ਆਪਦੇ ਬੰਦੇ ਕੋਲ ਜਿਹੜਾ ਕਿ ਸਰਕਾਰੀ ਬੰਦਾ ਉਹਦੇ ਕੋਲ ਪੁੱਛ ਲੈਂਦੇ ਹੋ। ਅੱਜ 20 ਬੰਦੇ ਤੁਹਾਡੇ ਲਾਗੇ ਖੜੇ, ਕਮ ਸੇ ਕਮ ਗੱਡੀ ਰੋਕ ਲਓ ਯਾਰ, ਉਹਨਾਂ ਨੂੰ ਪੁੱਛੋ ਵੀ ਤੁਹਾਡੀ ਮੁਸ਼ਕਲ ਹੀ ਸਰਕਾਰ ਤੱਕ ਪਹੁੰਚਾ ਦਿੰਦੇ ਆ। ਤੇਲ ਫੂਕਿਆ ਜਾ ਰਿਹਾ, ਆਪਣੇ ਮੀਟਰ ਚੱਲੀ ਜਾ ਰਹੇ ਆ। ਲੋਕਾਂ ਦੇ ਕੰਮ ਦੇ ਨਾਲ, ਲੋਕਾਂ ਦੇ ਨਾਲ ਮਤਲਬ ਦਰਦ ਨਾਲ ਕੋਈ ਲੈਣਾ ਦੇਣਾ ਵੀ ਲੋਕ ਤੜਫ ਰਹੇ ਆ। ਅੱਜ ਜਿਨ੍ਹਾਂ ਦੀ ਪੈਲੀ ਦੇ ਵਿੱਚ ਪਾਣੀ ਹੈ, 2-2 ਮਹੀਨੇ ਨਹੀਂ ਬੀਜੀ ਜਾਣੀ ਜੇ ਪਾਣੀ ਨਿਕਲਿਆ ਨਾ। ਇਹ ਬੰਦੋਬਸਤ ਕਦੋਂ ਕਰਨੇ ਆ? ਕੱਲਾ ਮੁਆਵਜ਼ੇ ਨਾਲ ਇਹ ਨਹੀਂ ਵੀ ਕੋਠਿਆਂ ਦਾ 1,20,000 ਦੇ ਦਿਓ, ਤਿੰਨਾਂ ਡੰਗਰਾਂ ਦੇ ਪੈਸੇ ਦੇ ਦਿਓ, 100 ਰੁਪਈਆ ਮੁਰਗੀ ਦਾ ਦੇ ਦਿਓ, 20,000 ਰੁਪਈਆ ਕਿਸਾਨ ਨੂੰ ਦੇ ਦਿਓ। ਉਸ ਤੋਂ ਬਾਅਦ ਜਿਹੜੇ ਖਰਚੇ ਆ ਉਹ ਕਿੰਨੇ ਝੱਲਣੇ ਆ? ਸਾਰਾ ਕੁਝ ਸੈਂਟਰ ਵੱਲੋਂ ਆਉਂਦਾ ਵਾ ਕਿ ਡੀਸਿਲਟਿੰਗ ਦੇ ਇੰਨੇ ਪੈਸੇ ਆ, ਗਾਰ ਕੱਢਣ ਦੇ ਇੰਨੇ ਪੈਸੇ ਆ। ਆਪਾਂ ਗੱਲਾਂ ਕਰਨ ਨੂੰ ਤੇ ਸਾਰੇ ਨੋਰਮਸ ਬਣਾਏ ਆ, ਪਰ ਇਹ ਜਾਣ ਕਿੱਥੇ, ਕਿਹੜੇ ਖੂਹ ਦੇ ਵਿੱਚ ਪੈ ਜਾਣ। ਲੋਕ ਆਪਸ 'ਚ ਹੀ ਮਿਲ ਜੁਲ ਕੇ ਇੱਕ ਦੂਜੇ ਦਾ ਸਾਥ ਦੇ ਰਹੇ ਆ, ਜਿੰਨਾ ਕੁ ਸਾਡੇ ਕੋਲੋਂ ਦਿੱਤਾ ਜਾਂਦਾ। ਮਤਲਬ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ, ਡੀਸੀ ਨੂੰ ਵੀ ਦੇਣਾ ਚਾਹੀਦਾ, ਹਲਕੇ ਦੇ ਐਮਐਲਏ ਨੂੰ ਵੀ ਦੇਣਾ ਚਾਹੀਦਾ ਤੇ ਖਾਸ ਕਰਕੇ ਮੁੱਖ ਮੰਤਰੀ ਨੂੰ ਵੀ ਇਸ ਪਾਸੇ ਧਿਆਨ ਦੇਣਾ ਚਾਹੀਦਾ ਵਾ ਕਿ ਕੇਂਦਰ ਦੇ ਵਜ਼ੀਰ ਆ, ਉਹਨਾਂ ਨੂੰ ਵੀ ਇਹਦੇ ਉੱਤੇ ਕੋਈ ਫੋਕਸ ਕਰਨਾ ਚਾਹੀਦਾ ਵੀ ਲੋਕਾਂ ਦੀਆਂ ਮੁਸ਼ਕਲਾਂ। ਮੈਂ ਅੱਗੇ ਇੱਕ ਗੱਲ ਕਹੀ ਸੀ ਕਿ 28 ਤਰੀਕ ਪਿਛਲੀ ਦੇ 29 ਦੇ ਲੱਗੇ ਆ ਔਰ ਮੈਂ ਲੋਕਾਂ ਨੂੰ ਕਿਹਾ ਸੀ ਜਦੋਂ ਪਾਣੀ ਲੱਥਣਾ ਵਾ, ਜਦੋਂ ਰਸਤੇ ਥੋੜੇ ਖੁੱਲਣੇ ਆ, ਲੋਕਾਂ ਦੀਆਂ ਮੁਸ਼ਕਲਾਂ ਉਦੋਂ ਸਾਹਮਣੇ ਆਉਣੀਆਂ। ਤੇ ਆਹ ਮੁਸ਼ਕਲਾਂ ਨੇ ਯਾਰ, ਇਹ ਕਦੋਂ ਪੈਲੀ ਬੀਜਣਗੇ, ਕਦੋਂ ਇਹਨਾਂ ਦੀ ਖੇਤੀ ਹੋਊਗੀ, ਕਦੋਂ ਅਗਲੀ ਇਹ ਮਤਲਬ ਕਣਕ ਬੀਜਣਗੇ ਤੇ ਕਿੱਥੇ ਇਹਨਾਂ ਦੀ ਫਸਲ ਜਾਣੀ ਆ। ਇਹ ਲੱਗਦਾ ਹੀ ਨਹੀਂ ਵੀ ਮੁੜ ਕੇ ਇਹਨਾਂ ਦੀ ਕਣਕ ਬੀਜੀ ਜਾਣੀ ਆ। ਇਹ ਚੋਂ ਪਾਣੀ ਕਿਸ ਤਰ੍ਹਾਂ ਕੱਢਣਾ, ਹੋਰ ਜਿਹੜੀਆਂ ਮੁਸ਼ਕਲਾਂ ਨੇ ਉਹ ਕਿਸ ਤਰ੍ਹਾਂ ਹੱਲ ਹੋਣੀਆਂ। ਪਿੰਡ 'ਚ ਮੈਂ ਗਿਆ, ਲੋਕਾਂ ਦੇ ਕੱਚੇ ਕੋਠੇ ਨੇ ਯਾਰ, ਸਾਰੇ ਹੀ ਪੈਣ ਵਾਲੇ ਨੇ। ਇੱਕ ਇੱਕ 1,20,000 ਹਜ਼ਾਰ ਨਾਲ ਕੋਠੇ ਨਹੀਂ ਪੈਣੇ। ਕਮ ਸੇ ਕਮ ਤੁਸੀਂ ਇੰਨਾ ਪੈਸਾ ਇਕੱਠਾ ਕਰ ਰਹੇ ਹੋ ਚੜ੍ਹਦੀ ਕਲਾ ਫੰਡ ਦੇ ਵਿੱਚ, ਸੀਐਮ ਰਿਲੀਫ ਫੰਡ ਦੇ ਵਿੱਚ, ਜੇ ਕੋਈ 1,20,000 ਰੁਪਈਆ ਕਿਸੇ ਦੇ ਘਰ ਦਾ ਆਉਂਦਾ ਤੇ ਉਹਦੇ ਨਾਲ ਕੋਈ 10, 20, 50 ਹਜ਼ਾਰ ਕੋਲੋਂ ਜਿਹੜੀ ਚੜ੍ਹਦੀ ਕਲਾ ਦੇ ਵਿੱਚੋਂ ਜਾਂ ਦੂਜੇ ਫੰਡ ਦੇ ਵਿੱਚੋਂ ਮਦਦ ਕੀਤੀ ਜਾਵੇ ਤਾਂ ਸੋ ਉਹਨਾਂ ਦੇ ਘਰ ਤੇ ਮੁਕੰਮਲ ਹੋ ਸਕਣ। ਅਸੀਂ ਇੱਕ ਨੇਮ ਬਣਾਇਆ ਵੀ ਜਿਸ ਘਰ ਦੇ ਵਿੱਚ ਮਦਦ ਕਰਨੀ ਉਹ ਪੂਰਾ ਲੈਂਟਰ ਪਾਉਣ ਤੱਕ ਕਰਨੀ ਆ, ਉਹਦੀਆਂ ਕੰਧਾਂ ਚੁੱਕਣ ਤੱਕ ਕਰਨੀ ਆ। ਕਾਰਨ ਇਹ ਕੀ ਆ ਕਿ ਗਰੀਬ ਆਦਮੀ ਨੂੰ 10, 20 ਹਜ਼ਾਰ, 50 ਹਜ਼ਾਰ ਰੁਪਈਆ ਫੜਾ ਜਾਓ, ਉਸ ਤੋਂ ਬਾਅਦ ਉਹਨੇ ਕੰਮ ਸ਼ੁਰੂ ਕਰ ਲੈਣਾ ਵਾ, ਰਿਸ਼ਤੇਦਾਰਾਂ ਕੋਲ ਪੈਸੇ ਮੰਗਦਾ ਫਿਰੂਗਾ, ਵਿਆਜੀ ਪੈਸੇ ਮੰਗਦਾ ਫਿਰੂਗਾ, ਕਰਜ਼ਾ ਸਿਰ ਤੇ ਚੁੱਕ ਲੂਗਾ ਔਰ ਕੋਠਾ ਪਾਇਆ ਸਾਰੀ ਉਮਰ ਉਹਦੇ ਸਿਰ ਤੇ ਕੋਠੇ ਦਾ ਭਾਰ ਰਹਿਣਾ ਵਾ ਵੀ ਇਹ ਲੱਥਣਾ ਕਿਤਨਾ, ਸਾਰੀ ਉਮਰ ਉਹਦੀ ਕਰਜ਼ੇ ਹੀ ਲੰਘ ਜਾਣੀ ਆ। ਸੋ ਜੇ ਕਿਸੇ ਦਾ ਸਵਾਰਨਾ ਤੇ ਉਹ ਪੂਰਾ ਸਵਾਰਿਆ ਕਰੋ। ਮੈਂ ਤਾਂ ਸਰਕਾਰ ਨੂੰ ਵੀ ਕਹਿਣਾ ਔਰ ਸੰਸਥਾਵਾਂ ਨੂੰ ਵੀ ਕਹਿਣਾ, ਐਵੇਂ ਤਿਲ ਫੁੱਲ ਨਾਲ ਨਹੀਂ ਸਰਦਾ ਕਿਸੇ ਦਾ ਯਾਰ, ਬੰਦਾ ਆਸ ਜਗਾ ਬਹਿੰਦਾ ਵਾ। ਸੋ ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਕੰਮਾਂ ਤੇ ਜੋ ਜੋ ਮੁਸ਼ਕਲਾਂ ਰੋਜ਼-ਰੋਜ਼ ਸਾਡੇ ਸਾਹਮਣੇ ਆਉਂਦੀਆਂ, ਅਸੀਂ ਤੁਹਾਨੂੰ ਵਿਖਾਉਣ ਹੀ ਡਏ ਆ।
ਹੁਣ ਕੰਮ ਕਰਨਾ ਜਿੰਨਾ ਕੁ ਸਾਡੇ ਕੋਲ ਹੋ ਸਕਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਕੀ ਕੰਮ ਤੇ ਸਰਕਾਰ ਨੇ ਇਹਦੇ ਉੱਤੇ ਫੋਕਸ ਕਰਨਾ ਨਾ, ਸਰਕਾਰ ਨੇ ਇਹਦੇ ਉੱਤੇ ਫੰਡ ਲੈ ਕੇ ਆਉਣੇ ਨੇ, ਸਰਕਾਰ ਨੇ ਲੋਕਾਂ ਨੂੰ ਫੰਡ ਜਾਰੀ ਕਰਨੇ ਨੇ। ਜਿਸ ਦਿਨ ਹੜ੍ਹ ਆਏ ਸੀਗੇ ਤੇ ਸੀਐਮ ਸਾਹਿਬ ਨੇ ਕਹਿ ਦਿੱਤਾ ਸੀ 45 ਦਿਨਾਂ ਦੇ ਵਿੱਚ ਵਿੱਚ ਮੁਆਵਜ਼ਾ ਦੇ ਦਾਂਗੇ, ਤੇ 45 ਦਿਨ ਤੇ ਹੋ ਚੱਲੇ, ਮੇਰੇ ਖਿਆਲ 40 ਤੇ ਹੋ ਗਏ ਆ ਜੀ, 42 ਦਿਨ ਤੇ ਹੋ ਗਏ ਆ, ਤੇ ਕਿਹਨੂੰ ਮੁਆਵਜ਼ਾ ਆਇਆ?
42 ਹੋ ਗਏ ਅੱਜ। ਪਰਸੋਂ
ਤਿੰਨਾਂ ਦਿਨਾਂ 'ਚ ਚੈੱਕ ਆ ਜਾਣਗੇ ਜੀ ਤੁਹਾਨੂੰ। ਮੈਂ ਅੱਗੇ ਵੀ ਬੋਲਿਆ ਜੀ, ਜਿਹਦੀ 20 ਕਿੱਲੇ ਪੈਲੀ ਆ, 30 ਕਿੱਲੇ ਪੈਲੀ, ਉਹਨੂੰ 5 ਕਿੱਲਿਆਂ ਦਾ ਮੁਆਵਜ਼ਾ ਦੇਣਾ, ਉਹਦੇ ਨਾਲ ਸਰਨਾ ਵਾ ਯਾਰ।
45।
ਮਤਲਬ 20 ਕਿੱਲੇ ਉਹ ਪੈਲੀ ਤਬਾਹ ਕਰ ਬੈਠਾ, 5 ਕਿੱਲਿਆਂ ਦਾ ਜੇ ਤੁਸੀਂ ਲੱਖ ਰੁਪਈਆ ਦੇ ਦੋਗੇ, ਜੇ ਕਿਸੇ ਦੇ 20 ਡੰਗਰ ਮਰ ਗਏ ਆ ਜਾਂ ਰੁੜ ਗਏ, ਉਹਨੂੰ ਤਿੰਨਾਂ ਡੰਗਰਾਂ ਦੇ ਪੈਸੇ ਦੇਣੇ ਆ। ਜੇ ਕਿਸੇ ਦਾ ਸਾਰਾ ਘਰ ਦਾ ਸਮਾਨ ਰੁੜ ਗਿਆ ਵਾ, ਉਹ 'ਚ ਸੋਫੇ ਆ, ਉਹ 'ਚ ਬੈੱਡ ਆ, ਉਹ 'ਚ ਭਾਂਡੇ ਆ, ਉਹ 'ਚ ਬਿਸਤਰੇ ਆ, ਤੇ 2500 ਰੁਪਈਆ ਦੇਣਾ। 2500 ਰੁਪਈਏ ਦੇ ਵਿੱਚ ਤੇ ਘਰ ਦੀ ਸਫਾਈ ਨਹੀਂ ਹੋਣੀ ਯਾਰ ਲੋਕਾਂ ਕੋਲੋਂ। ਸੋ ਇਹੋ ਜਿਹੀਆਂ ਮੁਸ਼ਕਲਾਂ ਨੇ, ਇਹਦੇ ਉੱਤੇ ਮਤਲਬ ਧਿਆਨ ਦੇ ਕੇ, ਪੂਰਾ ਧਿਆਨ ਕੇਂਦਰਿਤ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰੋ। ਸਾਡੇ ਕੋਲ ਤਾਂ ਜਿੰਨਾ ਫਿਰਿਆ ਜਾ ਰਿਹਾ, ਅਸੀਂ ਫਿਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਔਰ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਜਿੰਨੀ ਸਾਡੇ ਕੋਲ ਸੇਵਾ ਹੋ ਸਕਦੀ ਭਾਊ ਜੀ, ਸਾਡੇ ਕੋਲੋਂ ਕਬੂਲ ਕਰੋ। ਧੰਨਵਾਦ।
ਇਹਨਾਂ ਕਿੱਲਿਆਂ 'ਚ 5-5 ਹਜ਼ਾਰ ਦਾ ਡੀਜ਼ਲ ਲੱਗਣ ਡਿਆ, ਜਿਹੜੇ ਵਾਹੁਣੇ 5-5 ਹਜ਼ਾਰ ਦਾ ਡੀਜ਼ਲ। ਮੈਂ ਕੱਲ ਵਿਗਾ ਥਾਂ ਵਾਹ ਕੇ ਆਇਆ, ਮੇਰਾ 2500 ਦਾ ਡੀਜ਼ਲ ਫੂਕਿਆ ਗਿਆ। ਇੰਨਾ ਇੰਨਾ ਨੁਕਸਾਨ ਹੋਇਆ ਸਾਡਾ।
ਹਾਂਜੀ, ਅੱਗ ਨਹੀਂ ਲੱਗਣ ਦੇਣੀ ਤੇ ਕੀ
ਇਹਨੂੰ ਅੱਗ ਵੀ ਨਹੀਂ
ਅੱਗ ਨਹੀਂ ਲੱਗਣ ਦੇਣੀ, ਕੀ ਕਰਾਂਗੇ ਅਸੀਂ?
ਕਰਨਗੇ ਵਿਚਾਰੇ?
ਲੱਗਣ ਦੇਣੀ, ਇਹਨੂੰ ਵਾਹੁਣੀ ਪੈਣੀ ਹੈ।
ਹਾਂਜੀ, ਵਾਹੁਣੀ ਪੈਣੀ ਹੈ।
ਵਾਹੁਣੀ ਵਗਣ ਨਹੀਂ ਡਈ, ਪੈਲੀ ਵਗਣ ਨਹੀਂ ਡਈ, ਵਾਹਾਂਗੇ ਕਿੱਦਾਂ?
ਵਗਣ ਨਹੀਂ ਡਈ, ਇਹਨੂੰ ਆਪਣੀਆਂ ਅੱਗ ਵੀ ਨਹੀਂ ਲੱਗਣੀ
ਅੱਜ 45 ਦਿਨ ਮੰਗੇ ਸੀਐਮ ਸਾਹਿਬ ਨੇ ਮੁਆਵਜ਼ੇ ਲਈ, ਤੇ ਮੈਂ ਇੱਕ ਦਿਨ ਪੋਸਟਰ ਵੀ ਪਾਇਆ ਸੀਗਾ ਵੀ ਜੇ ਕਿਸਾਨ ਕਿਤੇ ਪਰਾਲੀ ਨੂੰ ਅੱਗ ਲਾ ਦੇ ਨਾ, ਤੇ ਉਹ ਸੈਟੇਲਾਈਟ ਰਾਹੀਂ ਵੇਖ ਕੇ ਤੁਸੀਂ ਪਰਚਾ ਦੇ ਦਿੰਦੇ ਹੋ ਵੀ ਫਲਾਣੀ ਥਾਂ ਤੇ ਅੱਗ ਲੱਗੀ ਆ, ਤੇ ਸੈਟੇਲਾਈਟ ਨਾਲ ਗਰਦੌਰੀ ਨਹੀਂ ਸੀ ਹੋ ਸਕਦੀ। ਸੈਟੇਲਾਈਟ ਨਾਲ ਇਹ ਨਹੀਂ ਸੀ ਦੇ ਸਕਦਾ ਵੀ ਕਿੰਨੀ ਪੈਲੀ ਖਰਾਬ ਹੈ ਤੇ ਕਿੱਥੇ ਖਰਾਬ ਆ, ਕਿੱਥੇ ਕਿੰਨਾ ਪਾਣੀ, ਉਸ ਹਿਸਾਬ ਨਾਲ ਉਹਨੂੰ ਮੁਆਵਜ਼ਾ ਦਿੱਤਾ ਜਾਵੇ, ਕਿੰਨੇ ਪੈਸੇ ਉਹਦੀ ਸਫਾਈ ਤੇ ਲੱਗਣੇ ਆ, ਕਿੰਨੇ ਪੈਸੇ ਉਹਦੀ ਗਾਰ ਕੱਢਣ ਤੇ ਲੱਗਣੇ ਆ। ਸੈਟੇਲਾਈਟ ਸਿਰਫ ਲੋਕਾਂ ਨੂੰ ਤੰਗ ਕਰਨ ਲਈ ਤੇ ਲੋਕਾਂ ਦੇ ਪਰਚੇ ਦੇਣ ਲਈ ਵਰਤਿਆ ਜਾਂਦਾ ਵਾ। ਲੋਕਾਂ ਦੀ ਜਿਹੜੀ ਗਰਦੌਰੀ ਆ, ਲੋਕਾਂ ਦਾ ਜਿਹੜਾ ਮੁਆਇਨਾ ਵਾ, ਉਹ ਵੀ ਸੈਟੇਲਾਈਟ ਰਾਹੀਂ ਕਰ ਲੈਂਦੇ ਤੁਸੀਂ, ਤੇ ਲੋਕਾਂ ਦੇ ਘਰਾਂ 'ਚ ਮੁਆਵਜ਼ਾ ਪਹੁੰਚਦਾ। ਅਸਲ 'ਚ ਤੁਹਾਡੇ ਕੋਲ ਪੈਸੇ ਹੈ ਹੀ ਨਹੀਂ, ਪੈਸਾ ਤੁਸੀਂ ਲੋਕਾਂ ਕੋਲੋਂ ਮੰਗਦੇ ਫਿਰਦੇ ਹੋ। ਕੱਲ ਵੀ ਸਾਡੇ ਸ਼ਹਿਰ 'ਚ ਆਇਓ, ਮੈਂ ਸੀਐਮ ਸਾਹਿਬ ਤੁਹਾਨੂੰ ਇੱਕ ਗੱਲ ਕਵਾਂ ਕਿ ਮੇਰੀ ਨਜ਼ਰ ਦੇ ਵਿੱਚ ਤੁਸੀਂ ਕਿਤੇ ਮੈਨੂੰ ਸੱਦਦੇ ਨਾ ਤਾਂ ਮੈਂ 10 ਵੀਹ 25 ਲੱਖ ਰੁਪਈਆ ਦਿੰਦਾ। ਸ਼ਹਿਰ ਦੇ ਚੰਗੇ ਚੰਗੇ ਲੋਕਾਂ ਨੇ ਤੁਹਾਡੀ ਨੀਤ ਵੇਖ ਕੇ ਤੁਹਾਨੂੰ 50-50 ਹਜ਼ਾਰ ਰੁਪਈਆ ਦਿੱਤਾ, ਔਰ ਲੱਖ ਲਾਹਨਤ ਇੱਕ ਸੀਐਮ ਆਇਆ ਹੋਵੇ ਤੁਹਾਨੂੰ 50-50 ਹਜ਼ਾਰ ਰੁਪਈਆ ਫੰਡ ਦਿਓ ਯਾਰ, ਕਿਉਂਕਿ ਲੋਕੀ ਇਤਬਾਰ ਕਰਨੋਂ ਹਟ ਗਏ ਵੀ ਪੈਸੇ ਤੁਹਾਨੂੰ ਦੇਣੇ ਕਿਸੇ ਕੰਮ ਲਈ ਆ, ਵਰਤ ਤੁਸੀਂ ਕਿਸੇ ਕੰਮ ਦੇ ਵਿੱਚ ਲੈਣੇ ਆ। ਇਸ ਕਰਕੇ ਲੋਕੀ ਤੁਹਾਨੂੰ ਪੈਸੇ ਨਹੀਂ ਦਿੰਦੇ। ਔਰ ਕੱਲ ਤੁਸੀਂ ਆਪਦਾ ਹਾਲ ਵੇਖਿਆ ਹੀ ਆ ਸਾਡੇ ਸ਼ਹਿਰ ਦੇ ਵਿੱਚ ਜਦੋਂ ਤੁਸੀਂ ਆਏ ਹੋ, ਜਿੱਥੇ ਤੁਹਾਡਾ ਹੈਲੀਪੈਡ ਬਣਿਆ ਸੀ, ਮੈਂ ਸਾਰੀ ਉੱਥੇ ਰਿਪੋਰਟ ਲਈ ਆ। 50-50 ਹਜ਼ਾਰ ਰੁਪਈਆ ਜਿਹੜੇ ਲੋਕ ਦੇ ਵੀ ਸਕਦੇ ਨੇ, ਮੈਂ ਉਹਨਾਂ ਦਾ ਕਸੂਰ ਨਹੀਂ ਗਿਣਦਾ ਦੇਣ ਵਾਲਿਆਂ ਦਾ, ਉਹਨਾਂ ਨੂੰ ਪਤਾ ਸਾਡੇ ਪੈਸੇ ਦੀ ਦੁਰਵਰਤੋਂ ਹੋਣੀ ਆ। ਲੋਕ ਤੁਹਾਨੂੰ ਪੈਸਾ ਵੀ ਦੇ ਕੇ ਰਾਜੀ ਨਹੀਂ। ਨੀਅਤ ਚੰਗੀ ਵਿਖਾਓ ਲੋਕਾਂ ਨੂੰ, ਸਾਫ਼ ਸੁਥਰੀ ਨੀਅਤ ਦੇ ਨਾਲ ਕੰਮ ਕਰੋ। ਮੈਂ ਫਿਰ ਆਪਣੀ ਚੀਜ਼ ਦੁਹਰਾਉਣਾ, ਮੈਂ ਤੇਰੇ ਉੱਤੇ ਕੋਈ ਦੋਸ਼ ਨਹੀਂ ਲਾਉਂਦਾ ਭਾਊ, ਪਰ ਜੇ ਲੋਕਾਂ ਦਾ ਪੈਸਾ ਲੋਕਾਂ ਤੱਕ ਪਹੁੰਚਣਾ ਹੀ ਨਹੀਂ ਤੇ ਇਹ ਵੀ ਬੜਾ ਵੱਡਾ ਭ੍ਰਿਸ਼ਟਾਚਾਰ ਆ। ਇੱਥੇ ਮੈਂ ਵੀ ਚੀਜ਼ ਦੱਸਣੀ ਚਾਹੁੰਦਾ ਵੀ ਜਿਹਦੇ ਜਿਹਦੇ ਪੈਲੀ 'ਚ ਰੇਤ ਆਈ, ਉੱਥੇ ਹੀ ਮਾਫੀਆ ਨੇ ਠੇਕੇ ਕਰ ਲਏ, ਐਮਐਲਏ ਦੇ ਨਾਲ ਰਲ ਕੇ, ਲੀਡਰਾਂ ਦੇ ਨਾਲ ਰਲ ਕੇ। ਕੋਈ ਕਿਸਾਨ ਥੋੜੀ ਰੇਤ ਚੁੱਕਣ ਡਿਆ, ਕਿਸਾਨ ਨੂੰ ਤੇ ਮਿਲਦਾ ਮੇਰੇ ਖਿਆਲ 2-3 ਹਜ਼ਾਰ ਰੁਪਈਆ ਆਪ ਦੋ ਵੀ ਨਹੀਂ ਮਿਲਦਾ ਜੀ।
ਦੋ।
ਆਪਣਾ ਟਿੱਪਰ ਵਿਕਦਾ ਵਾ 60-60 ਹਜ਼ਾਰ ਰੁਪਈਏ ਦਾ, ਤੇ ਕੀ ਫਾਇਦਾ ਯਾਰ ਕਿਸਾਨ ਦਾ, ਕੀ ਫਾਇਦਾ ਇਹੋ ਜਿਹੀ ਪਾਲਿਸੀ ਬਣਾਉਣ ਦਾ? ਸਾਰੇ ਹੀ ਲੀਡਰ, ਸਾਰੇ ਹੀ ਅਫਸਰ, ਚਾਹੇ ਕੋਈ SHO ਆ, ਚਾਹੇ ਕੋਈ SDM ਆ, ਸਾਰੇ ਹੀ ਉਹਦੇ ਵਿੱਚੋਂ ਪੈਸੇ ਲੈਣ ਲੱਗ ਪਏ। ਰੁੜਿਆ ਕਿਸਾਨ ਆ, ਮਰਿਆ ਕਿਸਾਨ ਆ, ਪੈਲੀ ਉਹਦੀ ਵਿੱਚ ਰੇਤ ਚੜ੍ਹੀ ਆ, ਉਹਦੀ ਚ ਗਾਰ ਚੜ੍ਹੀ ਆ, ਤੇ ਮਾਫੀਆ ਅੱਜ ਵੀ ਪਲਣਾ ਸ਼ੁਰੂ ਹੋ ਗਿਆ। ਤੇ ਫਿਰ ਕੀ ਨਿਆਂ ਦੇਣ ਡਏ ਯਾਰ? ਹੁਣ ਹੀ ਸ਼ਰਮ ਕਰ ਲਓ ਕੁਝ ਵੀ ਲੋਕ ਉੱਜੜ ਗਏ, ਲੋਕ ਮਰ ਗਏ, ਤੁਹਾਨੂੰ ਅੱਜ ਵੀ ਰੇਤਾ ਕੱਢਣ ਦੀ ਸੁੱਝਣ ਡਈ ਆ ਵੀ ਕਿਸਾਨ ਨੂੰ ਲੁੱਟਣਾ ਕਿਸ ਤਰ੍ਹਾਂ ਵਾ, ਵੀ ਇਹਨੂੰ ਕੁੱਟਣਾ ਕਿਸ ਤਰ੍ਹਾਂ ਵਾ। ਹੋਰ ਕੀ, ਫਿਰ ਗੋਲੀ ਮਾਰ ਦਿਓ ਇਹਨਾਂ ਨੂੰ, ਵੀ ਸਾਰਾ ਇਹਨਾਂ ਨੂੰ ਇੱਕੋ ਆਰਡਰ ਹੀ ਕਰ ਦਿਓ ਵੀ ਜਿਹਦੀ ਜਿਹਦੀ ਪੈਲੀ 'ਚ ਪਾਣੀ ਆਇਆ ਵਾ, ਉਹਨੂੰ ਅਸੀਂ ਮੁਆਵਜ਼ਾ ਨਹੀਂ ਦੇ ਸਕਦੇ, ਉਹਨੂੰ ਇੱਕ ਗੋਲੀ ਮਾਰੋ ਉਹਦੇ ਮੱਥੇ ਦੇ ਵਿੱਚ। ਇਹੋ ਇਹੋ ਤਰੀਕਾ ਅਪਣਾ ਲਓ ਫਿਰ, ਨਾਲੇ ਤੁਹਾਡੀ ਜਾਨ ਹੀ ਛੁੱਟ ਜਾਵੇ।